ਨੇ ਕਿਹਾ ਕਿ ਤੁਸੀਂ ਬਾਣੇ ਦਾ ਅਪਮਾਨ ਕਰ ਰਹੇ ਹੋ, ਤੁਹਾਨੂੰ ਬਾਣਾ ਲਾਹ ਦੇਣਾ ਚਾਹੀਦਾ, ਬਾਣਾ ਨਹੀਂ ਪਾਣਾ ਚਾਹੀਦਾ।
ਤੇ ਉਹਨਾਂ ਨੇ ਸ਼ਬਦਾਵਲੀ ਵਰਤੀ ਤੀ, ਸ਼ਾਇਦ ਉਹੀ ਜਿਹੇ ਸ਼ਬਦਾਂ ਦੇ ਵਿੱਚ ਜਿਵੇਂ ਖੂਹ 'ਚ ਆਵਾਜ਼ ਮਾਰਦੇ ਤੇ ਉਹੀ ਜਿਹੀ ਨਿਕਲ।
ਪੱਟਾਂ ਨੂੰ ਲੈਗ ਪੀਸ ਦੱਸਣਾ, ਡਬਲ ਮੀਨਿੰਗ ਗੱਲਾਂ ਕਰਨੀਆਂ, ਮੁੰਡਿਆਂ ਨੂੰ ਨਾਲ ਬਿਠਾ ਕੇ ਇਹੋ ਜਿਹੀ ਜਿਹੀ ਵਲਗਰ ਗੱਲਾਂ ਕਰਨੀਆਂ, ਕੀ ਸਹੀ?
ਆਜ਼ਾਦੀ ਹੈ, ਉਹਦੀ ਆਪ ਦੀ ਸੋਚ ਹੈ, ਲੇਕਿਨ ਕਿਸੇ ਨੂੰ ਮਾਰ ਦੇਣਾ, ਇੱਕ ਬਾਣੇ ਨੂੰ ਬਦਨਾਮ ਕਰ ਦੇਣਾ, ਕਾਨੂੰਨ ਨੂੰ ਆਪਣੇ ਹੱਥ ਵਿੱਚ, ਤਾਲਿਬਾਨ ਦਾ ਰਾਜ ਤਾਂ ਹੈ ਨਹੀਂ। ਹੁਣ ਤੁਸੀਂ ਬੈਠੇ, ਤੁਹਾਡੀ ਪੈਂਟ ਫਟੀ ਹੋਈ ਹੈ, ਤੁਸੀਂ ਇਹਨੂੰ ਫੈਸ਼ਨ 'ਚ ਦੇਖਣਾ ਕਿ ਵੈਸੇ ਫਟੀ ਹੋਈ ਹੈ? ਤੁਸੀਂ ਆਜ਼ਾਦ ਭਾਰਤ ਦੇ ਨਾਗਰਿਕ ਹੋ।
ਸੋਸ਼ਲ ਮੀਡੀਆ ਤੇ ਬਹੁਤ ਗੰਦਾ ਬੋਲਿਆ ਜਾਂਦਾ, ਗਾਲਾਂ ਤੱਕ ਕੱਢੀਆਂ ਜਾਂਦੀਆਂ ਨੇ, ਫਿਰ ਵੀ ਰਸੂਲਪੁਰ ਜਿਹੜੇ ਆ ਬੋਲਣੋਂ ਨਹੀਂ ਹਟਦੇ, ਫਿਰ ਵੀ ਰਸੂਲਪੁਰ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਨਹੀਂ ਹਟਦੇ।
ਲੋਕਾਂ ਦੇ ਆਪਣੀ ਆਪਣੀ ਸੋਚ ਹੈ। ਕਿਸੇ ਦੇ ਮਾਂ-ਬਾਪ ਨੂੰ, ਭੈਣਾਂ ਨੂੰ, ਜਦੋਂ ਕੋਈ ਕਿਸੇ ਬਾਰੇ ਗੰਦਾ ਬੋਲਦਾ ਹੈ ਤਾਂ ਉਹਦੀ ਭੈਣ ਵੀ ਤਾਂ ਵਿੱਚ ਇਨਵੋਲਵ ਹੁੰਦੀ ਹੈ।
ਇਹ ਹਮੇਸ਼ਾ ਕਿਹਾ ਜਾਂਦਾ ਕਿ ਤੁਸੀਂ Punjab ਪੱਖੀ ਗੱਲ ਨਹੀਂ ਕਰਦੇ, Punjab ਦੇ ਨਾਲ ਲੋਕਾਂ ਦੇ ਨਾਲ ਪੱਖੀ ਗੱਲ ਨਹੀਂ ਕਰਦੇ, ਤੁਸੀਂ ਗੱਲ ਕਰਦੇ ਹੋ ਹਿੰਦੁਸਤਾਨ ਦੇ ਨਾਲ ਰਿਲੇਟਡ।
ਦੇਖੋ ਕਾਰਨ ਕੀ ਆ, ਅਸੀਂ ਵੱਖਰੇ ਥੋੜ੍ਹੀ ਆ, Punjab ਕਿੱਥੇ ਆ? ਮੈਂ
ਪਰ ਪੰਜਾਬੀਆਂ ਦੇ ਨਾਲ ਤਾਂ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਜਦੋਂ ਕਮਲ ਕੌਰ ਦੀ ਮੌਤ ਹੁੰਦੀ ਆ ਤਾਂ ਕਮਲ ਕੌਰ ਦੇ ਫਾਲੋਅਰਸ ਜਿਹੜੇ ਆ 3.5 ਲੱਖ ਹੁੰਦੇ ਆ, ਪਰ ਅੱਜ ਉਸਦੇ ਫਾਲੋਅਰਸ ਜਿਹੜੇ ਆ 8 ਲੱਖ ਤੋਂ ਵੀ ਵੱਧ ਗਏ।
ਦੇਖ ਲਓ ਮਾਨਸਿਕਤਾ ਲੋਕਾਂ ਦੀ। ਇੱਕ ਪਾਸੇ ਤੋਂ ਅਸੀਂ ਪੁੱਛ ਰਹੇ ਹੋ ਕਿ ਲੋਕ ਉਹਦੇ ਅਗੇਂਸਟ ਨੇ, ਪਰ ਲੋਕ ਤਾਂ ਉਹਦੇ ਮਰਨ ਤੋਂ ਵੱਧ ਵੀ ਉਹਨੂੰ ਦੇਖਣਾ ਜ਼ਿਆਦਾ ਪਸੰਦ ਕਰਨ ਲੱਗ ਗਏ।
ਤੁਸੀਂ ਇਸ ਨੂੰ ਮੰਨਦੇ ਹੋ ਕਮਲ ਕੌਰ ਇੱਕ ਹਿੰਦੂ ਸੀ, ਪਰ ਉਸਨੇ ਆਪਣੇ ਨਾਂ ਦੇ ਨਾਲ ਕਮਲ ਕੌਰ ਲਾਇਆ, ਕਿ ਕੌਰ ਲਾਣਾ ਸਹੀ ਸੀ ਸਾਡੀਆਂ ਕੁਰਬਾਨੀਆਂ ਦੇ?
ਕਿ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ, ਜਿਹੜੀਆਂ ਆਪਣੇ ਨਾਲ ਕੁਮਾਰੀ ਲਿਖਦੀਆਂ ਨੇ, ਦੇਵੀ ਲਿਖਦੀਆਂ ਨੇ, ਅਗਰ ਉਹ ਸਿੱਖੀ ਤੋਂ ਇਨਸਪਾਇਰ ਹੁੰਦੀਆਂ, Punjab ਤੋਂ, ਪੰਜਾਬੀਅਤ ਇਨਸਪਾਇਰ ਹੁੰਦੀਆਂ ਨੇ, ਅਗਰ ਆਪਣੇ ਨਾਲ ਕੌਰ ਲਾ ਲੈਂਦੀਆਂ, ਕੋਈ ਬੁਰੀ ਗੱਲ ਨਹੀਂ। ਅੱਧਾ ਹਿੰਦੁਸਤਾਨ ਦੇ ਵਿੱਚ ਨਾਮ ਦੇ ਨਾਲ ਸਿੰਘ ਲੱਗਦਾ ਹੈਗਾ। ਜੇ ਅਸੀਂ ਕਹੀਏ ਇਕੱਲਾ ਇੱਥੇ
ਪਰ ਕੌਰ ਨਾਮ ਲਾ ਕੇ ਫਿਰ ਡਬਲ ਮੀਨਿੰਗ ਗੱਲਾਂ ਕਰਨੀਆਂ, ਨੰਗੇਜ਼ਪੁਣਾ ਦਿਖਾਣਾ।
ਨਾ, ਕੌਰ ਦਾ ਥੋੜੀ ਸੰਬੰਧ ਆ, ਤੁਹਾਡੀ ਮੈਂਟੈਲਿਟੀ ਲੈਵਲ ਦਾ।
ਤੁਸੀਂ ਆਪਣੀ ਧੀ ਨੂੰ ਇਹ ਕਹੋਗੇ ਜਾਂ ਫਿਰ ਇਹ ਸਿੱਖਿਆ ਦਓਗੇ ਵੀ ਉਹ ਆਪਣੇ ਨਾਂ ਦੇ ਨਾਲ ਕੌਰ ਵੀ ਲਾਵੇ ਤੇ ਲੋਕਾਂ ਦੇ ਵਿੱਚ ਅਜਿਹੀ ਅਸ਼ਲੀਲਤਾ ਵੀ ਫੈਲਾਵੇ?
ਮੈਨੂੰ ਨਹੀਂ ਪਤਾ। ਦੇਖੋ ਅੱਜ ਸਰਕਾਰ ਨੇ ਪ੍ਰੋਸਟੀਟਿਊਟ, ਮੈਂ ਦੱਸਦਾ ਪੁੱਤ, ਮੈਂ ਤਾਂ ਨਹੀਂ ਤੈਨੂੰ ਪੁੱਛਿਆ, ਮੈਂ ਤਾਂ ਨਹੀਂ ਤੈਨੂੰ ਪੁੱਛਿਆ ਕਿ ਤੂੰ ਪ੍ਰੋਸਟੀਟਿਊਟ ਹੈ ਕੀ ਹੈ।
ਇਹ ਮਾਨਸਿਕਤਾ ਫਿਰ
ਮੈਂ ਤੈਨੂੰ ਪੁੱਛਿਆ? ਮੈਂ ਤਾਂ ਪੁੱਛਿਆ?
ਮੈਂ ਤਾਂ ਇਹ ਕਹਿੰਦੀ ਹਾਂ ਕਿ ਜੇ ਮੈਂ ਹਾਂ,
ਮੇਰੀ ਗੱਲ, ਮੇਰੀ ਧੀ ਨੂੰ ਕੀ ਹੈ? ਤੁਸੀਂ ਇਹ ਤੁਹਾਨੂੰ, ਤੂੰ ਵੀ ਤਾਂ ਮੇਰੀ ਧੀ।
ਤੁਸੀਂ ਇੱਥੇ ਰਹਿੰਦੇ ਹੋ, ਇੱਕ ਸੁਸਾਇਟੀ ਆ, ਘਰ ਤੁਹਾਡੇ ਬਹੁਤ ਨੇੜੇ ਨੇ, ਲੋਕ ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਦੇਖਦੇ ਹੋਣਗੇ, ਲੋਕ ਜਿਹੜੇ ਤੁਹਾਨੂੰ ਗਾਲਾਂ ਕੱਢਦੇ ਆ ਉਹ ਵੀ, ਜਿਹੜੇ ਤੁਹਾਡੇ ਗੁਆਂਢੀ ਨੇ, ਆਂਢ ਗੁਆਂਢ ਵਾਲੇ, ਉਹ ਵੀ ਦੇਖਦੇ ਹੋਣਗੇ। ਕਦੇ ਕਿਸੇ ਨੇ ਕਿਹਾ ਨਹੀਂ ਕਿ ਹਰਜੀਤ ਸਿੰਘ ਕਿਹੜੇ ਕੰਮ ਦੇ ਵਿੱਚ ਪੈ ਗਿਆ? ਲੋਕ ਤਾਂ
ਮੇਰੇ ਆਪਣੇ ਮੂੰਹੋਂ ਕੀ ਕਹਿਣਾ ਹੈ? ਕਿਤੇ ਜੇ ਤੁਹਾਡੇ ਪਾਸ ਸਮਾਂ ਹੋਏ, ਮੇਰੇ ਪੜੋਸੀ ਨੂੰ, ਕਿਸੇ ਨੂੰ ਤੁਸੀਂ ਪੁੱਛੋ ਵੀ ਹਰਜੀਤ ਸਿੰਘ ਕਿਵੇਂ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਅਕਸਰ ਸੋਸ਼ਲ ਮੁੱਦਿਆਂ ਤੇ ਜਾਂ ਫਿਰ ਕੋਈ ਵੀ ਗੱਲ ਹੋਵੇ ਤਾਂ ਬੜੀ ਹੀ ਤੱਤੀ ਇੰਟਰਵਿਊ ਆ, ਤੱਤਾ ਬਿਆਨ ਕਹਿ ਲਈਏ ਬਾਬਾ ਹਰਜੀਤ ਸਿੰਘ ਰਸੂਲਪੁਰੀਏ ਦਾ ਹੁੰਦਾ ਆ। ਤੇ ਅੱਜ ਜੇ ਗੱਲ ਕਰੀਏ, ਉਹਨਾਂ ਦੇ ਨਾਲ ਹੀ ਬੈਠੇ ਆ, ਗੱਲਬਾਤ ਕਰਾਂਗੇ। ਸਵਾਲ ਤਿੱਖੇ ਵੀ ਹੋ ਸਕਦੇ, ਉਹਨਾਂ ਦੇ ਜਵਾਬ ਜਿਹੜੇ ਆ ਤਿੱਖੇ ਵੀ ਹੋ ਸਕਦੇ ਆ। ਮੈਨੂੰ ਲੱਗਦਾ ਕਿ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੋ ਸਕਦੀ। ਜੇ ਤੁਸੀਂ ਕਿਸੇ ਨੂੰ ਪੁੱਛਦੇ ਹੋ ਤਾਂ ਉਹਦਾ ਵੀ ਹੱਕ ਬਣਦਾ ਆਪਣਾ ਜਵਾਬ ਦੇਣ ਦਾ ਜਾਂ ਆਪਣੀ ਗੱਲ ਰੱਖਣ ਦਾ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਪੁੱਤਰ।
ਸਭ ਤੋਂ ਪਹਿਲਾਂ ਤਾਂ ਗੱਲ ਇਹੀ ਕਰਾਂਗੇ, ਬਾਣਾ ਤੁਸੀਂ ਪਾਇਆ ਆ, ਪਰ ਇਸ ਬਾਣੇ ਤੇ ਹਮੇਸ਼ਾ ਸਵਾਲ ਚੁੱਕੇ ਜਾਂਦੇ ਨੇ ਕਿ ਤੁਸੀਂ ਸਨਾਤਨੀਏ ਪ੍ਰੇਮੀ ਹੋ, ਤੁਸੀਂ ਪ੍ਰੇਮੀ ਹੋ ਜਾਂ ਸੱਚਮੁੱਚ ਸਨਾਤਨੀ ਹੋ ਜਾਂ ਫਿਰ ਸਿੱਖਾਂ ਦੇ ਨਾਲ ਕੋਈ ਸੰਬੰਧ ਹੈ?
ਦੇਖੋ, ਸਿੱਖ ਤੇ ਸਨਾਤਨ ਇੱਕ ਹੀ ਆ ਪੁੱਤ। ਸਮਾਜ ਨੂੰ ਆਪਾਂ ਵੰਡੀਏ ਨਾ, ਅਸੀਂ ਸਮਾਜ ਨੂੰ ਫਿਰਕਿਆਂ 'ਚ ਨਹੀਂ ਵੰਡਣਾ ਹੈਗਾ। ਕਾਰਨ ਕੀ ਆ, ਅੱਜ ਵੀ ਸਿੱਖਾਂ ਦੀਆਂ ਧੀਆਂ ਸਨਾਤਨੀਆਂ ਦੇ ਹਿੰਦੂਆਂ ਦੇ ਵਿਆਹੀਆਂ ਨੇ, ਹਿੰਦੂਆਂ ਦੀਆਂ ਸਿੱਖਾਂ ਨਾਲ ਵਿਆਹੁੰਦੀਆਂ ਨੇ, ਮੁਸਲਮਾਨਾਂ ਨਾਲ ਕਦੇ ਨਹੀਂ ਵਿਆਹ ਹੁੰਦੀਆਂ। ਸੋ ਇਸ ਕਰਕੇ ਸਿੱਖ ਤੇ ਸਨਾਤਨ ਦਾ ਜਿਹੜਾ ਹੈਗਾ ਇੱਕ ਬਲੱਡ ਲਾਈਨ ਸਾਡੀ ਇੱਕ ਹੈ, ਇਸ ਕਰਕੇ ਅਸੀਂ ਸਾਰੇ ਸਨਾਤਨੀ ਅਤੇ ਸਿੱਖ ਹੈ।
ਰਾਜਾ ਰਾਜ ਸਿੰਘ ਨੇ ਕਿਹਾ ਕਿ ਤੁਸੀਂ ਬਾਣੇ ਦਾ ਅਪਮਾਨ ਕਰ ਰਹੇ ਹੋ, ਤੁਹਾਨੂੰ ਬਾਣਾ ਲਾਹ ਦੇਣਾ ਚਾਹੀਦਾ, ਬਾਣਾ ਨਹੀਂ ਪਾਣਾ ਚਾਹੀਦਾ।
ਮੈਂ ਪੁੱਤਰ ਉਹਦੇ ਵਾਸਤੇ ਜਿਹੇ ਜਿਹੇ ਉਹਨਾਂ ਨੇ ਸ਼ਬਦਾਵਲੀ ਵਰਤੀ ਤੀ, ਸ਼ਾਇਦ ਉਹੀ ਜਿਹੇ ਸ਼ਬਦਾਂ ਦੇ ਵਿੱਚ ਜਿਵੇਂ ਖੂਹ 'ਚ ਆਵਾਜ਼ ਮਾਰਦੇ ਤੇ ਉਹੀ ਜਿਹੀ ਉਹ ਨਿਕਲਦੀ ਹੈ, ਤੇ ਉਹਨਾਂ ਨੂੰ ਮੈਂ ਸਮਝਾਤਾ ਸੀਗਾ ਤੇ ਕਿਸੇ ਨੇ ਅੱਛੀ ਸਲਾਹ ਦਿੱਤੀ ਹੈ ਤੇ ਉਹਦੇ ਬਾਅਦ ਉਹ ਆਪਣਾ ਵਾਹਿਗੁਰੂ ਵਾਹਿਗੁਰੂ ਕਰ ਰਹੇ ਨੇ।
ਚੁੱਪ ਨੇ। ਤੁਹਾਨੂੰ ਲੱਗਦਾ ਕਿ ਤੁਹਾਡੇ ਜਵਾਬ ਤੋਂ ਬਾਅਦ ਚੁੱਪ ਨੇ ਉਹ, ਜਾਂ ਕੋਈ ਇਹ ਹੋ ਸਕਦਾ ਕਿ ਉਹਨਾਂ ਨੂੰ ਲੱਗੇ ਕਿ ਤੁਹਾਡੇ ਸਵਾਲ ਦਾ ਜਵਾਬ ਨਹੀਂ ਦੇਣਾ ਚਾਹੀਦਾ?
ਦੇਖੋ, ਕਾਰਨ ਕੀ ਹੈ ਕਿ ਕਈ ਵਾਰ ਬੰਦਾ ਕਿਸੇ ਚੱਕ ਚੱਕ ਕੇ ਬੋਲ ਜਾਂਦਾ ਹੈ, ਕਈ ਵਾਰ ਪਰਮੇਸ਼ਰ,
ਮਤਲਬ ਤੁਸੀਂ ਕਹਿੰਦੇ ਹੋ ਕਿ ਰਾਜਾ ਰਾਜ ਸਿੰਘ ਕਿਸੇ ਚੱਕ ਚੱਕ ਬੋਲੇ?
ਦੇਖੋ, ਕਿਸੇ ਦੀ ਚੱਕ ਚੱਕ ਕੇ ਬੋਲ ਜਾਂਦਾ। ਦੂਸਰਾ ਹੈਗਾ ਕਈ ਵਾਰ ਪਰਮੇਸ਼ਵਰ ਬੰਦੇ ਮੰਨ ਲਓ ਵਿਵੇਕ ਕਿਸੇ ਨੂੰ ਕਿਹਾ ਜਾਂ ਵਰਤਦਾ ਕਿ ਬੰਦੇ ਨੂੰ ਸਮਝ ਨਹੀਂ ਪੈਂਦੀ, ਬਾਅਦ ਚੋਂ ਸਮਝ ਆਉਂਦੀ ਹੈ। ਸੋ ਅਜਿਹਾ ਮੰਨ ਲਓ ਪ੍ਰੈਜ਼ੈਂਟ ਨਾ ਉਹਨਾਂ ਵੱਲੋਂ ਨਾ ਮੇਰੇ ਵੱਲੋਂ ਕੋਈ ਆ।
ਕਮਲ ਕੌਰ ਦੇ ਕਤਲ ਨੂੰ ਲੈ ਕੇ ਤੁਸੀਂ ਬਹੁਤ ਕੁਝ ਬੋਲਦੇ ਹੋ, ਬਟ ਕੀ ਲੱਗਦਾ ਕਿ ਕਮਲ ਕੌਰ, ਬਹੁਤ ਸਵਾਲ ਜਵਾਬ ਹੋ ਗਏ, ਬਹੁਤ ਇੰਟਰਵਿਊਜ਼ ਹੋ ਗਈਆਂ ਉਸ ਨੂੰ ਲੈ ਕੇ, ਪਰ ਕੀ ਲੱਗਦਾ ਕਿ ਕਮਲ ਕੌਰ ਦਾ ਜੋ ਉਸ ਸਮੇਂ ਉਸ ਵੀਡੀਓ ਪਾਉਂਦੀ ਸੀ, ਜੋ ਕੁਝ ਕੱਪੜਿਆਂ ਨੂੰ ਛੱਡ ਕੇ ਪੱਟਾਂ ਨੂੰ ਲੈਗ ਪੀਸ ਦੱਸਣਾ, ਡਬਲ ਮੀਨਿੰਗ ਗੱਲਾਂ ਕਰਨੀਆਂ, ਮੁੰਡਿਆਂ ਨੂੰ ਨਾਲ ਬਿਠਾ ਕੇ ਇਹੋ ਜਿਹੀ ਜਿਹੀ ਵਲਗਰ ਗੱਲਾਂ ਕਰਨੀਆਂ, ਕੀ ਸਹੀ ਸੀ? ਤੁਹਾਨੂੰ ਸਹੀ ਲੱਗਦਾ?
ਦੇਖੋ, ਮੈਂ ਤਾਂ ਪੁੱਤ ਕਦੇ ਉਹਦੀ ਵੀਡੀਓ ਦੇਖੀਆਂ ਨਹੀਂ ਹੈਗੀਆਂ।
ਮੈਂ ਇਹ ਕਹਿ ਰਹੀ, ਅਸੀਂ ਮੀਡੀਆ 'ਚ ਰਹਿੰਦੇ ਹਾਂ, ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਕੁਛ ਉਹ ਬੋਲਦੀ ਸੀ। ਜੇ ਤੁਸੀਂ ਉਸਦੇ ਮਰਡਰ ਦਾ, ਚਲੋ ਆਪਾਂ ਕਹਿ ਵੀ ਸਕਦੇ ਹਾਂ ਕਿ ਇੱਕ ਕਤਲ ਇੱਕ ਉਹ ਨਹੀਂ ਹੋ ਸਕਦਾ, ਕਤਲ ਕਰਨਾ ਜ਼ਰੂਰੀ ਨਹੀਂ ਸੀ, ਪਰ ਕਮਲ ਕੌਰ ਸਹੀ ਸੀ?
ਦੇਖੋ, ਕੋਈ ਵੀ ਬੰਦਾ ਜਿਹੜਾ ਸਮਾਜ ਵਿੱਚ ਅਸ਼ਲੀਲਤਾ ਫੈਲਾਉਂਦਾ, ਉਹ ਹਮੇਸ਼ਾ ਗਲਤੀ ਹੁੰਦਾ, ਉਹਦੀ ਆਜ਼ਾਦੀ ਹੈ, ਉਹਦੀ ਆਪਦੀ ਸੋਚ ਹੈ।
ਹੂੰ ਹੂੰ ਹੂੰ
ਲੇਕਿਨ ਕਿਸੇ ਨੂੰ ਮਾਰ ਦੇਣਾ, ਇੱਕ ਬਾਣੇ ਨੂੰ ਬਦਨਾਮ ਕਰ ਦੇਣਾ, ਕਾਨੂੰਨ ਨੂੰ ਆਪਣੇ ਹੱਥ ਵਿੱਚ, ਤਾਲਿਬਾਨ ਦਾ ਰਾਜ ਤਾਂ ਹੈ ਨਹੀਂ।
ਹੂੰ
ਹੁਣ ਤੁਸੀਂ ਬੈਠੇ, ਤੁਹਾਡੀ ਪੈਂਟ ਫਟੀ ਹੋਈ ਹੈ, ਤੁਸੀਂ ਇਹਨੂੰ ਫੈਸ਼ਨ 'ਚ ਦੇਖਣਾ ਕਿ ਵੈਸੇ ਫਟੀ ਹੋਈ ਹੈ?
ਹੂੰ
ਇਹ ਆਮ ਲੋਕਾਂ ਦੇ ਵਿਚਾਰ ਨੇ।
ਹੂੰ
ਤੁਸੀਂ ਆਜ਼ਾਦ ਭਾਰਤ ਦੇ ਨਾਗਰਿਕ ਹੋ, ਕਿਸੇ ਨੂੰ ਵੀ ਕਿਸੇ ਵੀ ਧੀ ਭੈਣ 'ਤੇ ਕੋਈ ਕਮੈਂਟ ਕਰਨ ਦਾ ਕੋਈ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕੋਈ ਅਧਿਕਾਰ ਹੈ।
ਹੂੰ ਜੀ। ਬਿਲਕੁਲ। ਜੇ ਗੱਲ ਕਰ ਲਈਏ ਸੋਸ਼ਲ ਮੀਡੀਆ ਤੇ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੇ, ਹੋਰ ਵੀ ਬਹੁਤ ਸਾਰੇ, ਜੇ ਗੱਲ ਕਰ ਲਈਏ ਆਪਾਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਪਰ ਇੱਕ ਕਤਲ ਹੋਇਆ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਮਾਫੀ ਮੰਗ ਲਈ। ਤੁਹਾਨੂੰ ਨਹੀਂ ਲੱਗਦਾ ਕਿ ਇਸ ਦੇ ਨਾਲ ਫਰਕ ਤਾਂ ਪਿਆ?
ਕਰੋਨਾ ਦੇ ਟਾਈਮ ਲੋਕ ਇਹ ਕਹਿੰਦੇ ਸੀ ਕਿ ਰੱਬ ਤੇ ਬਿਨਾਂ ਕੋਈ ਚੀਜ਼ ਨਹੀਂ ਹੈਗੀ।
ਹੂੰ
ਲੋਕ ਪੈਸਿਆਂ ਨੂੰ ਵੀ ਨਾ ਸੈਨੀਟਾਈਜ਼ ਕਰਕੇ ਲੈਂਦੇ ਸੀਗੇ, ਅਤੇ ਅੱਜ ਕਰੋਨਾ ਵੀ ਹੈ ਇੱਥੇ ਅਤੇ ਲੋਕ ਵੀ ਇੱਥੇ, ਕਿੰਨਾ ਕੁ ਫਰਕ ਪਿਆ।
ਹੂੰ ਹੂੰ
ਜਿੰਨਾ ਚਿਰ ਐਜੂਕੇਸ਼ਨ ਲੈਵਲ ਜਾਂ ਲੋਕਾਂ 'ਚ ਮੌਲਿਕ ਜਿਹੜੇ ਵਿਚਾਰ ਬੰਦੇ ਦੇ ਬਦਲਦੇ ਨਹੀਂ ਹੈਗੇ, ਉਹਨਾਂ 'ਚ ਸਮਾਜ ਵਿੱਚ ਕੋਈ ਫਰਕ ਨਹੀਂ ਪੈ ਸਕਦਾ।
ਤੁਹਾਨੂੰ ਸੋਸ਼ਲ ਮੀਡੀਆ ਤੇ ਬਹੁਤ ਗੰਦਾ ਬੋਲਿਆ ਜਾਂਦਾ, ਗਾਲਾਂ ਤੱਕ ਕੱਢੀਆਂ ਜਾਂਦੀਆਂ ਨੇ, ਫਿਰ ਵੀ ਰਸੂਲਪੁਰ ਜਿਹੜੇ ਆ ਬੋਲਣੋਂ ਨਹੀਂ ਹਟਦੇ, ਫਿਰ ਵੀ ਰਸੂਲਪੁਰ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਨਹੀਂ ਹਟਦੇ। ਕੀ
ਕਾਰਨ ਕੀ ਹੈ? ਲੋਕਾਂ ਦੇ ਆਪਣੀ ਆਪਣੀ ਸੋਚ ਹੈ। ਕਿਸੇ ਦੇ ਮਾਂ-ਬਾਪ ਨੂੰ, ਭੈਣਾਂ ਨੂੰ ਲੋਕਾਂ ਨੇ ਸਿਖਾਇਆ ਕਿ ਗੰਦ ਬੋਲਣਾ ਹੈਗਾ।
ਹੂੰ ਹੂੰ ਹੂੰ
ਜਦੋਂ ਕੋਈ ਕਿਸੇ ਬਾਰੇ ਗੰਦਾ ਬੋਲਦਾ ਹੈ ਤਾਂ ਉਹਦੀ ਭੈਣ ਵੀ ਤਾਂ ਵਿੱਚ ਇਨਵੋਲਵ ਹੁੰਦੀ ਹੈ, ਉਹਦੀ ਮਾਂ ਇਨਵੋਲਵ ਹੁੰਦੀ ਹੈ।
ਹੂੰ
ਲੋਕਾਂ ਦੇ ਆਪਣਾ ਆਪਣੀ ਖਾਨਦਾਨੀ ਹੈ।
ਹੂੰ
ਆਪਾਂ ਜਿੱਥੇ ਵੀ ਬੋਲਦੇ ਹਾਂ, ਆਪਾਂ ਗੰਦਾ ਨਹੀਂ ਬੋਲਦੇ, ਆਪਾਂ ਸੱਚ ਦੇ ਨਾਲ ਖੜ੍ਹਦੇ ਹਾਂ।
ਹੂੰ ਹੂੰ
ਗੰਦਾ ਬੋਲਣ ਵਾਲਿਆਂ ਦੇ ਅੰਦਰ ਆਪਣਾ ਗੰਦ ਪਿਆ ਤਾਂ ਲੋਕ ਬੋਲਦੇ ਨੇ। ਮੈਨੂੰ ਕੋਈ ਫਰਕ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਗਧੇ ਅਤੇ ਘੋੜੇ 'ਚ ਫਰਕ ਹੁੰਦਾ।
ਹੂੰ ਇਹ ਹਮੇਸ਼ਾ ਕਿਹਾ ਜਾਂਦਾ ਕਿ ਤੁਸੀਂ Punjab ਪੱਖੀ ਗੱਲ ਨਹੀਂ ਕਰਦੇ, Punjab ਦੇ ਨਾਲ ਲੋਕਾਂ ਦੇ ਨਾਲ ਪੱਕੀ ਗੱਲ ਨਹੀਂ ਕਰਦੇ, ਤੁਸੀਂ ਗੱਲ ਕਰਦੇ ਹੋ ਹਿੰਦੁਸਤਾਨ ਦੇ ਨਾਲ ਰਿਲੇਟਡ।
ਦੇਖੋ ਕਾਰਨ ਕੀ ਆ, ਅਸੀਂ ਵੱਖਰੇ ਥੋੜ੍ਹੀ ਹਾਂ।
ਹੂੰ ਹੂੰ ਪਰ ਪੰਜਾਬੀਆਂ ਦੇ ਨਾਲ ਤਾਂ ਹਮੇਸ਼ਾ ਵਿਤਕਰਾ ਹੁੰਦਾ ਰਿਹਾ।
Punjab ਕਿੱਥੇ ਆ? ਮੈਂ ਪੂਰੇ ਨਹੀਂ, ਮੇਰੇ ਨਾਲ ਤਾਂ ਕੋਈ ਵਿਤਕਰਾ ਨਹੀਂ। ਤੁਸੀਂ ਮੇਰੇ ਨਾਲ ਕਦੇ ਵਿਤਕਰਾ ਹੁੰਦਾ ਦੇਖਿਆ?
ਹੂੰ
ਦੱਸੋ ਕਿਹੜੀ ਸਟੇਟ ਨੇ ਮੇਰੇ ਨਾਲ ਵਿਤਕਰਾ ਕੀਤਾ?
ਤੁਹਾਡੇ ਤੇ ਇਲਜ਼ਾਮ ਲੱਗਦੇ।
ਪਾਰਟ ਨਹੀਂ। ਆਪਾਂ ਨਾਲ ਨਾਲ ਚੱਲਦੇ ਹਾਂ ਉੱਧਰ, ਨਾਲੇ ਬਾਰਿਸ਼ ਦਾ ਆਨੰਦ ਮਾਣਦੇ, ਤੁਹਾਡਾ ਬੈਗ ਵੀ ਕੈਰੀ ਹੋ ਜਾਊਗਾ ਮੈਂ ਕਹਿੰਦਾ।
ਜੀ ਜੀ, ਬਿਲਕੁਲ ਬਿਲਕੁਲ।
ਸੋ ਇਹੋ ਜਿਹਾ ਕੁਛ ਨਹੀਂ ਹੈਗਾ ਕਿ ਵਿਤਕਰੇ ਦੀ ਗੱਲ ਆਉਂਦੀ ਹੈ।
ਹੂੰ
ਲੋਕਾਂ ਦੀ ਸੋਚ ਹੈ।
ਹੂੰ
ਜਿਹੜੇ ਲੋਕ ਨੇ ਅੱਜ ਕੁਛ ਹੋਰ ਬੋਲਦੇ ਨੇ, ਕੱਲ੍ਹ ਕੁਛ ਹੋਰ ਬੋਲਦੇ ਨੇ, ਸ਼ਾਰਟ ਮੈਮਰੀ ਦੇ ਲੋਕ ਨੇ।
ਹੂੰ ਹੂੰ ਹੂੰ
ਲੋਕ ਤਾਂ ਆਪਣੇ ਪਰਿਵਾਰ ਦੇ ਨਾਲ ਹੋਈਆਂ ਹੋਈਆਂ ਵਧੀਕੀਆਂ ਨੂੰ ਬੜੀ ਛੇਤੀ ਭੁੱਲ ਜਾਂਦੇ, ਤਾਂ ਕਮਲ ਕੌਰ ਹੈ, ਇਹੀ ਲੋਕ ਨੇ।
ਹੂੰ ਹੂੰ ਹੂੰ
ਤੁਸੀਂ, ਮੈਂ ਕਹਿੰਦਾ 6 ਮਹੀਨੇ ਛੱਡੋ, ਤੁਸੀਂ ਆਉਣ ਵਾਲੇ 6 ਦਿਨ ਤੇ ਬਾਅਦ ਇਹਨਾਂ ਲੋਕਾਂ ਨੇ ਭੁੱਲ ਜਾਣਾ ਹੈਗਾ ਵੀ ਕੌਣ ਕੀ ਹੈ।
ਹੂੰ ਹੂੰ
ਹਰ ਬੰਦਾ ਆਪਣੀ ਲਾਈਫ 'ਚ ਬਿਜੀ ਹੈ, ਲੇਕਿਨ ਜਿਹੜੇ
ਤੁਸੀਂ ਕਹਿ ਰਹੇ ਹੋ ਕਿ ਭੁੱਲ ਜਾਣਗੇ, ਪਰ ਜਦੋਂ ਕਮਲ ਕੌਰ ਦੀ ਮੌਤ ਹੁੰਦੀ ਆ ਤਾਂ ਕਮਲ ਕੌਰ ਦੇ ਫਾਲੋਅਰਸ ਜਿਹੜੇ ਆ 3.5 ਲੱਖ ਹੁੰਦੇ ਆ, ਪਰ ਅੱਜ ਉਸਦੇ ਫਾਲੋਅਰਸ ਜਿਹੜੇ ਆ 8 ਲੱਖ ਤੋਂ ਵੀ ਵੱਧ ਗਏ ਆ।
ਫਿਰ ਤੁਸੀਂ ਇਹੀ ਦੇਖ ਲਓ ਮਾਨਸਿਕਤਾ ਲੋਕਾਂ ਦੀ।
ਹੂੰ
ਇੱਕ ਪਾਸੇ ਤੋਂ ਅਸੀਂ ਪੁੱਛ ਰਹੇ ਹੋ ਕਿ ਲੋਕ ਉਹਦੇ ਅਗੇਂਸਟ ਨੇ, ਪਰ ਲੋਕ ਤਾਂ ਉਹਦੇ ਮਰਨ ਤੋਂ ਵੱਧ ਵੀ ਉਹਨੂੰ ਦੇਖਣਾ ਜ਼ਿਆਦਾ ਪਸੰਦ ਕਰਨ ਲੱਗ ਗਏ ਨੇ।
ਹੂੰ ਹੂੰ
ਫਿਰ ਕਿਉਂ ਇਸ ਚੀਜ਼ ਦਾ ਇੰਨਾ ਵਿਵਾਦ ਕਿਉਂ ਆ?
ਹੂੰ
ਜੋ ਸਮਾਜ ਵਿੱਚ ਲੋਕ ਦੇਖਣਾ ਚਾਹੁੰਦੇ ਨੇ, ਜਾਂ ਅੱਜ ਕੋਈ ਗਲਤ ਕਮੈਂਟ ਕਰ ਰਿਹਾ ਹੈਗਾ, ਕਿਆ ਉਹਦੇ ਵਿੱਚ ਉਹ ਤਾਂ ਨਗੇਜ ਪੁਣੇ ਡਬਲ ਮੀਨਿੰਗ ਗੱਲ ਕਰਦੇ ਨੇ, ਤੁਸੀਂ ਤੁਹਾਡੇ ਵਿਚਾਰ ਨੇ, ਜਦ ਕਿ ਲੋਕ ਤਾਂ ਸਿੱਧੀਆਂ ਗਾਲਾਂ ਕੱਢ ਦਿੰਦੇ ਨੇ, ਤੇ ਕੀ ਕਮਲ ਕੌਰ ਨਾਲ ਉਹ ਕੀ ਫਰਕ ਆ?
ਹੂੰ ਹੂੰ ਹੂੰ
ਕੋਈ ਫਰਕ ਨਹੀਂ ਹੈਗਾ।
ਹੂੰ
ਸਮਾਜ ਆਲਰੇਡੀ ਮੰਨ ਲਓ ਮੈਂਟਲੀ ਡਿਸਟਰਬ ਹੈ।
ਹੂੰ ਇਹ ਹਮੇਸ਼ਾ ਸੁਣਨ ਨੂੰ ਮਿਲਦਾ ਹੈ ਕਿ ਤੁਸੀਂ ਲੋਕਾਂ ਦੇ ਵਿੱਚ ਇੱਕ ਔਰਾ ਬਣਾਉਣਾ ਚਾਹੁੰਦੇ ਹੋ, ਪਬਲਿਸਿਟੀ ਸਟੰਟ, ਜਿਹੜੀਆਂ ਅਜਿਹੀ ਬਿਆਨਬਾਜ਼ੀ ਕਰਕੇ, ਅਜਿਹਾ ਕੰਟਰੋਵਰਸੀ ਦੇ ਵਿੱਚ ਪੈ ਕੇ ਤੁਸੀਂ ਸਿਰਫ ਸਟੰਟਬਾਜ਼ੀ ਕਰਦੇ ਹੋ ਤਾਂ ਕਿ ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਰਹੋ।
ਤੁਸੀਂ ਵੀ ਇੱਕ ਲੜਕੀ ਹੋ, ਤੁਹਾਨੂੰ ਪਰਮਾਤਮਾ ਨੇ ਇੱਕ ਔਰਤ ਦਾ ਸਰੀਰ ਦਿੱਤਾ ਹੈਗਾ, ਕਿਸੇ ਦੀ ਧੀ ਹੋਵੋਗੇ, ਕਿਸੇ ਦੀ ਭੈਣ ਹੋਵੋਗੇ, ਕਿਆ ਤੁਹਾਡੀ ਡਰੈਸ 'ਤੇ ਕਿਸੇ ਨੂੰ ਇਤਰਾਜ਼ ਕਰਨ ਦਾ ਤੁਸੀਂ ਰਾਈਟ ਦਿੰਦੇ ਹੋ?
ਹੂੰ ਬਿਲਕੁਲ ਵੀ ਨਹੀਂ ਦਿੰਦੇ।
ਜੇ ਤੁਹਾਡੇ ਨਾਲ ਕੱਲ੍ਹ ਕੋਈ ਰੱਬ ਨਾ ਕਰੇ ਕੋਈ ਦੁਰਘਟਨਾ ਹੁੰਦੀ ਰਹੀ ਹੈ, ਤੁਹਾਨੂੰ ਕੋਈ ਕਿੰਤੂ ਪਰੰਤੂ ਕਰਦਾ, ਮੈਂ ਐਜ਼ ਏ ਇੱਕ ਹਿੰਦੁਸਤਾਨ ਦਾ ਨਾਗਰਿਕ ਹੋਣ ਦੇ ਨਾਲ, ਤੁਹਾਡਾ ਭਰਾ ਹੋਣ ਦੇ ਨਾਤੇ, ਮੈਂ ਬਾਣਾ ਪਾਇਆ ਗੁਰੂ ਵਾਲਾ ਹੋਣ ਦੇ ਨਾਤੇ, ਮੈਨੂੰ ਤੁਹਾਡੇ ਪੱਖ 'ਚ ਖੜ੍ਹਨਾ ਚਾਹੀਦਾ ਕਿ ਨਹੀਂ ਖੜ੍ਹਨਾ ਚਾਹੀਦਾ?
ਹੂੰ ਮੈਂ ਉਸ ਗੱਲ ਨੂੰ ਮੰਨਦੀ ਹਾਂ, ਪਰ ਜੇ ਮੈਂ ਇਹੋ ਜਿਹਾ ਨੰਗੇਜਪੁਣਾ ਦਿਖਾਉਂਗੀ ਫਿਰ ਤਾਂ ਨਹੀਂ ਮੈਨੂੰ ਲੱਗਦਾ ਕਿ ਤੁਹਾਨੂੰ ਮੇਰੇ ਹੱਕ 'ਚ ਖੜਨਾ ਚਾਹੀਦਾ। ਮੈਂ ਖੁਦ ਕਹਿੰਦੀ ਹਾਂ ਇਹ ਗੱਲ, ਜੇ ਮੈਂ ਅਜਿਹੀ ਡਬਲ ਮੀਨਿੰਗ ਗੱਲਾਂ ਕਰਾਂ, ਸੋਸ਼ਲ ਮੀਡੀਆ 'ਤੇ ਇਹੋ ਜਿਹੀ ਪੋਸਟਾਂ ਪਾਵਾਂ, ਨੰਗੀ ਹੋ ਕੇ ਆਪਣੇ ਪੱਟਾਂ ਨੂੰ ਲੈਗ ਪੀਸ ਦੱਸਾਂ, ਫਿਰ ਮੈਂ ਕਹੂੰਗੀ ਤੁਹਾਨੂੰ ਮੇਰੇ ਭਰਾ ਹੋਣ ਦੇ ਨਾਤੇ ਵੀ ਮੇਰੇ ਹੱਕ ਦੇ ਵਿੱਚ ਖੜਨ ਦੀ ਕੋਈ ਲੋੜ ਨਹੀਂ ਹੈਗੀ।
ਮੰਨ ਲਓ ਤੁਹਾਡੇ ਹੱਕ 'ਚ ਨਹੀਂ ਖੜੂੰਗਾ, ਲੇਕਿਨ ਜਿਹੜਾ ਇੱਕ ਬੰਦਾ ਗੁਰੂ ਦੇ ਬਾਣੇ ਨੂੰ ਬਦਨਾਮ ਕਰ ਰਿਹਾ, ਕਿਉਂਕਿ ਗੁਰੂ ਦੀ ਇੱਕ ਮਰਿਆਦਾ ਨਾ, ਜਿੱਥੇ ਤੁਸੀਂ ਕਹੇ ਡਰੈਸ ਦੀ ਇੱਕ ਮਰਿਆਦਾ, ਇਸ ਬਾਣੇ ਦੀ ਵੀ ਇੱਕ ਮਰਿਆਦਾ ਹੈ, ਕਿਉਂਕਿ ਸਾਡੇ ਗੁਰੂ ਨੇ, ਸਾਡੇ ਸਮਾਜ ਨੇ ਸਾਨੂੰ ਧੀਆਂ ਭੈਣਾਂ 'ਤੇ ਹੱਥ ਚੱਕਣ ਦਾ ਅਧਿਕਾਰ ਨਹੀਂ ਦਿੱਤਾ।
ਹੂੰ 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 ਹੂੰ
ਮੈਂ ਉੱਥੇ ਜੇ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਡੀ ਮਦਰ ਨੂੰ ਕਹਿ ਸਕਦਾ ਕਿ ਮਾਤਾ ਜੀ ਭੈਣ ਨੂੰ ਸਮਝਾਓ, ਬੱਚੀ ਨੂੰ ਸਮਝਾਓ, ਲੇਕਿਨ ਮਾਂ ਭੈਣਾਂ ਨੂੰ ਮੈਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ।
ਹੂੰ ਪਹਿਲਾਂ ਸਮਝਾਇਆ ਤਾਂ ਸੀਗਾ। 2022 ਦੀ ਵੀਡੀਓ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ 2022 ਦੀ ਵੀਡੀਓ ਮੈਂ ਤੁਹਾਨੂੰ
ਮੈਂ ਸਾਲ ਹੋ ਗਏ, ਕਿੰਨੇ ਕੁ ਲੋਕ ਦੇਖਦੇ 2022 ਦੀ ਵੀਡੀਓਜ਼ ਹੈ ਅੱਜ।
2022 ਦੇ ਵਿੱਚ ਉਸੇ ਕਰਕੇ ਕਮਲ ਕੌਰ ਜਿਹੜੀ ਆ ਫੇਮਸ ਹੋਈ ਸੀ। ਕਮਲ ਕੌਰ ਉਸ ਤੋਂ ਬਾਅਦ ਹੀ ਚਰਚਾ ਦੇ ਵਿੱਚ ਆਈ ਸੀ ਜਦੋਂ ਅੰਮ੍ਰਿਤਪਾਲ ਮਹਿਰੋਂ ਨੇ ਉਸ ਨੂੰ ਸਮਝਾਇਆ ਸੀਗਾ, ਕਿਹਾ ਸੀਗਾ, ਉਸ ਤੋਂ ਬਾਅਦ ਵੀਡੀਓ ਆਈ ਸੀ, ਉਸ ਤੋਂ ਬਾਅਦ ਕਮਲ ਕੌਰ ਸਾਹਮਣੇ ਆਈ।
ਤੁਸੀਂ ਕਿੰਨਾ ਸੋਹਣਾ ਸ਼ਬਦ ਯੂਜ਼ ਕੀਤਾ, ਫੇਮਸ ਹੋਣਾ, ਹੈ ਨਾ?
ਬਿਲਕੁਲ ਫੇਮਸ ਹੋਈ ਸੀ ਉਸ ਤੋਂ ਬਾਅਦ।
ਫੇਮਸ ਕਿਵੇਂ ਹੁੰਦਾ? ਫੇਮਸ ਆਪਣੇ ਆਪ 'ਤੇ ਹੋ ਜਾਂਦਾ, ਉਹਨੂੰ ਸਮਾਜ ਹੀ ਕਰਦਾ ਫੇਮਸ।
ਹੂੰ
ਜੇ ਲੋਕ ਉਹਨੂੰ ਲਾਈਕ ਕਰਦੇ ਨੇ, ਉਹਦੇ ਨਾਲ ਉਹਦੀਆਂ ਵੀਡੀਓਸ ਦੇਖਦੇ ਨੇ, ਇਟ ਮੀਨ ਕਿ ਲੋਕ ਪਸੰਦ ਕਰਦੇ ਨੇ, ਬਰਾਬਰ ਲੋਕ ਆ ਨਾ।
ਹੂੰ ਹੂੰ
ਅੱਜ ਜਿਹੜੇ ਲੋਕ ਬੈਠੇ ਕਮਲ ਕੌਰ ਨੂੰ ਗਾਲਾਂ ਕੱਢ ਰਹੇ ਨੇ, ਹੁਣ ਕਿਹਨੇ ਕਿਹਨੇ ਨੂੰ ਫੋਲੋ ਕੀਤਾ?
ਹੂੰ
ਮਰਨ ਤੇ ਬਾਅਦ ਅਗਰ 4 ਲੱਖ ਫੋਲੋਵਰਸ ਵਧੇ ਨੇ ਤੇ ਇਟ ਮੀਨ ਕਿ ਲੋਕ ਦੇਖਣਾ ਚਾਹੁੰਦੇ ਨੇ।
ਹੂੰ ਹੂੰ ਹੂੰ
ਲੋਕ ਨਹੀਂ ਨਾ ਬਦਲੇ, ਕਿਉਂਕਿ ਕਾਰਨ ਕੀ ਆ, ਨਾ ਲੋਕ ਧਾਰਮਿਕ ਰਹੇ ਨੇ, ਨਾ ਲੋਕ ਸਮਾਜਿਕ ਰਹੇ ਨੇ, ਸਿਰਫ ਸਮੇਂ ਦੇ ਲਿਆਕਤ ਦੇਖਦੇ ਨੇ।
ਹੂੰ ਹੂੰ
ਅੱਜ ਕਮਲ ਕੌਰ ਦੇ ਅਗੇਂਸਟ ਆਪਣੇ ਆਪ ਨੂੰ ਬੋਲ ਕੇ ਇਹ ਸੋਚਦੇ ਨੇ ਵੀ ਪਤਾ ਨਹੀਂ ਕਿੰਨੇ ਕੁ ਦੇਸ਼ ਭਗਤ ਹੈ, ਜਦ ਕਿ ਆਪ ਜਿੰਨੇ ਨੇ ਵਿਆਹਾਂ 'ਚ ਆਮ ਦੇਖਦੇ ਆ ਤੁਸੀਂ ਕਿੰਨਾ ਕੁ।
ਹੂੰ ਫਿਰ ਕਮਲ ਕੌਰ ਇੱਕ ਹਿੰਦੂ ਸੀ, ਤੁਸੀਂ ਇਸ ਨੂੰ ਮੰਨਦੇ ਹੋ ਕਮਲ ਕੌਰ ਇੱਕ ਹਿੰਦੂ ਸੀ, ਪਰ ਉਸਨੇ ਆਪਣੇ ਨਾਂ ਦੇ ਨਾਲ ਕਮਲ ਕੌਰ ਲਾਇਆ, ਕਿ ਕੌਰ ਲਾਣਾ ਸਹੀ ਸੀ ਸਾਡੀਆਂ ਕੁਰਬਾਨੀਆਂ ਦੀ?
ਨਹੀਂ, ਕੋਈ ਇੱਦਾਂ ਦਾ ਕੋਈ ਪਾਰਟ ਨਹੀਂ ਹੈਗਾ।
ਗੁਰੂ ਮਹਾਰਾਜਾ ਨੇ ਕੁਰਬਾਨੀਆਂ ਦਿੱਤੀਆਂ। ਨਹੀਂ, ਉਸਦੇ ਕਮਲ ਕੌਰ ਆ ਉਸਦੇ ਨਾਮ।
ਹਾਂ, ਕੋਈ ਗੱਲ ਨਹੀਂ ਹੈਗੀ। ਕਮਲ ਕੌਰ ਕੁੜੀ, ਮੈਂ ਤਾਂ ਇਹ ਕਹੂੰਗਾ ਕਿ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਸਾਡੀਆਂ ਧੀਆਂ ਭੈਣਾਂ ਨੇ, ਜਿਹੜੀਆਂ ਆਪਣੇ ਨਾਲ ਕੁਮਾਰੀ ਲਿਖਦੀਆਂ ਨੇ, ਦੇਵੀ ਲਿਖਦੀਆਂ ਨੇ, ਅਗਰ ਉਹ ਸਿੱਖੀ ਤੋਂ ਇਨਸਪਾਇਰ ਹੁੰਦੀਆਂ, Punjab ਤੋਂ, ਪੰਜਾਬੀਅਤ ਇਨਸਪਾਇਰ ਹੁੰਦੀਆਂ ਨੇ, ਅਗਰ ਆਪਣੇ ਨਾਲ ਕੌਰ ਲਾ ਲੈਂਦੀਆਂ, ਕੋਈ ਬੁਰੀ ਗੱਲ ਨਹੀਂ ਆ। ਅੱਧਾ ਹਿੰਦੁਸਤਾਨ ਦੇ ਵਿੱਚ ਨਾਮ ਦੇ ਨਾਲ ਸਿੰਘ ਲੱਗਦਾ ਹੈਗਾ। ਜੇ ਅਸੀਂ ਕਹੀਏ ਇਕੱਲਾ ਇੱਥੇ
ਪਰ ਕੌਰ ਨਾਮ ਲਾ ਕੇ ਫਿਰ ਡਬਲ ਮੀਨਿੰਗ ਗੱਲਾਂ ਕਰਨੀਆਂ, ਨੰਗੇਜ਼ਪੁਣਾ ਦਿਖਾਣਾ।
ਨਗੇ, ਇਹਦਾ ਕਾਰਨ ਹੈਗਾ, ਇਹਦੇ ਨਾਲ ਕੌਰ ਦਾ ਥੋੜ੍ਹੀ ਸੰਬੰਧ ਆ, ਤੁਹਾਡੀ ਮੈਂਟੈਲਿਟੀ ਲੈਵਲ ਦਾ ਸੰਬੰਧ।
ਨਹੀਂ, ਮੈਂਟੈਲਿਟੀ ਨਹੀਂ ਇੱਥੇ। ਜੇ ਤੁਸੀਂ ਮੰਨਦੇ ਹੋ, ਤੁਸੀਂ ਇੱਕ ਸਨਾਤਨੀ, ਤੁਸੀਂ ਕਹਿ ਰਹੇ ਹੋ ਕਿ ਮੈਂ ਸਨਾਤਨੀ ਨਹੀਂ ਹੈਗਾ, ਮੈਂ ਸਨਾਤਨ ਤੇ ਹਿੰਦੂ ਇੱਕ ਧਰਮ ਆ, ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਜੀ ਜੀ
ਮੰਨਦੇ ਹੋ? ਜੇ ਹੁਣ ਤੁਹਾਡੀ ਕੁੜੀ ਤੁਹਾਡੀ ਧੀ ਹੋਵੇ, ਠੀਕ ਹੈ, ਤੁਸੀਂ ਆਪਣੀ ਧੀ ਨੂੰ ਇਹ ਕਹੋਗੇ ਜਾਂ ਫਿਰ ਇਹ ਸਿੱਖਿਆ ਦਓਗੇ ਵੀ ਉਹ ਆਪਣੇ ਨਾਂ ਦੇ ਨਾਲ ਕੌਰ ਵੀ ਲਾਵੇ ਤੇ ਲੋਕਾਂ ਦੇ ਵਿੱਚ ਅਜਿਹੀ ਅਸ਼ਲੀਲਤਾ ਵੀ ਫੈਲਾਵੇ, 10 ਡਬਲ ਮੀਨਿੰਗ ਗੱਲਾਂ ਕਰੇ?
ਪੁੱਤ, ਮੈਨੂੰ ਨਹੀਂ ਪਤਾ। ਦੇਖੋ, ਅੱਜ ਸਰਕਾਰ ਨੇ ਪ੍ਰੋਸਟੀਟਿਊਟ, ਮੇਰੀ ਮੈਂ ਦੱਸਦਾ ਪੁੱਤ, ਮੈਂ ਤਾਂ ਨਹੀਂ ਤੈਨੂੰ ਪੁੱਛਿਆ, ਮੈਂ ਤਾਂ ਨਹੀਂ ਤੈਨੂੰ ਪੁੱਛਿਆ ਕਿ ਤੂੰ ਪ੍ਰੋਸਟੀਟਿਊਟ ਹੈ ਕੀ ਹੈ।
ਇਹ ਮਾਨਸਿਕਤਾ। ਫਿਰ
ਮੈਂ ਤੈਨੂੰ ਪੁੱਛਿਆ? ਮੈਂ ਤਾਂ ਪੁੱਛਿਆ ਮੇਰੀ ਗੱਲ, ਮੇਰੀ ਧੀ ਨੂੰ ਕੀ ਹੈ?
ਮੈਂ ਤਾਂ ਇਹ ਕਹਿੰਦੀ ਹਾਂ ਕਿ ਜੇ ਮੈਂ, ਹਾਂ,
ਤੁਸੀਂ ਇਹ ਤੁਹਾਨੂੰ, ਤੂੰ ਵੀ ਤਾਂ ਮੇਰੀ ਧੀ ਆ, ਤੂੰ ਮੇਰੀ ਧੀ ਆ, ਤੂੰ ਮੇਰੀ ਧੀ ਆ।
ਮੈਂ ਉਹੀ ਕਹਿ ਰਹੀ ਹਾਂ, ਚਲੋ ਮੈਨੂੰ ਲਗਾ ਲਓ, ਮੈਨੂੰ ਲਗਾ ਲਓ, ਮੈਨੂੰ ਲਗਾ ਲਓ। ਚਲੋ ਜੇ ਤੁਹਾਨੂੰ ਆਪਣੀ ਧੀ ਦਾ ਮਤਲਬ ਨਾਂ ਲੈਣਾ ਚੰਗਾ ਨਹੀਂ ਲੱਗ ਰਿਹਾ, ਉਹੀ ਕਹਿ ਰਹੀ ਹਾਂ, ਜੇ ਮੈਂ ਤੁਹਾਡੀ ਧੀ ਕਿਹਾ, ਤੁਸੀਂ ਕਿਹਾ ਕਿ ਤੂੰ ਵੀ ਮੇਰੀ ਧੀ ਆ, ਮੈਂ ਤੁਹਾਡੀ ਧੀ ਆ, ਚਲੋ ਮੰਨ ਲਿਆ, ਤੁਸੀਂ ਮੇਰੇ ਵੱਲ ਹੀ ਲਗਾ ਲਓ।
ਮੈਂ ਜਦ ਅੱਜ ਦਾ ਜਿਹੜਾ ਯੁੱਗ ਆ, ਮੈਂ ਗੱਲ ਕਰਦਾ, ਮੈਂ ਤੁਹਾਨੂੰ, ਤੁਸੀਂ ਮੇਰੀ ਧੀ ਨਹੀਂ ਹੈਗੇ। ਤੁਸੀਂ ਮੈਨੂੰ, ਤੁਸੀਂ ਜੇ ਤੂੰ ਮੇਰੀ ਧੀ ਆ, ਜੇ ਤੂੰ ਮੇਰੀ ਧੀ ਆ,
ਕੀ ਤੁਸੀਂ ਮੈਨੂੰ ਇਜਾਜ਼ਤ ਦੋਗੇ ਮੈਂ ਆਪਣੇ ਨਾਂ ਦੇ ਨਾਲ ਕੌਰ ਵੀ ਲਗਾ ਲਵਾਂ ਕਿ ਮੈਂ ਆਪਣੇ, ਚਲੋ ਤੁਸੀਂ, ਮੈਂ ਇਸੇ ਗੱਲ ਦਾ ਕਰਦੀ ਹਾਂ, ਤੁਸੀਂ ਆਪਣੀ, ਹਾਂ, ਤੁਸੀਂ ਮੈਨੂੰ ਆਪਣੀ ਧੀ ਮੰਨਦੇ ਹੋ?
ਮੈਂ ਆਪਣਾ ਆਪਣਾ, ਤੁਸੀਂ ਆਪਣੇ ਤੇ ਲੈ ਲਓ। ਬਿਲਕੁਲ ਮੰਨਦਾ ਮੈਂ।
ਮੈਂ ਕੌਰ ਲਗਾ ਕੇ ਆਪਣੇ ਨਾਂ ਦੇ ਨਾਲ, ਜੋ ਸਾਡੇ ਮਤਲਬ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਦੇ ਕੇ ਸਿੰਘ ਤੇ ਕੌਰ ਨੂੰ ਸਾਜਿਆ, ਸਾਡੇ ਨਾਮ ਦੇ ਨਾਲ ਲਾਇਆ, ਫਿਰ ਉਹ ਮਿੱਟੀ ਨੇ ਸਾਡੀਆਂ ਕੁਰਬਾਨੀਆਂ। ਜੇ ਅਸੀਂ ਕੌਰ ਲਾ ਕੇ ਸਾਡੇ ਨਾਂ ਦੇ ਨਾਲ, ਮੈਂ ਆਪਣੇ ਨਾਂ ਦੇ ਨਾਲ ਕੌਰ ਲਾ ਕੇ ਨੰਗੇਜ਼ਪੁਣਾ ਦਿਖਾਵਾਂ, ਮੈਂ ਆਪਣੇ, ਇੱਕ ਮਿੰਟ, ਮੈਂ ਪਹਿਲਾਂ ਆਪਣੀ ਗੱਲ ਪੂਰੀ ਕਰ ਲਵਾਂ, ਮੈਂ ਆਪਣੇ ਨਾਂ ਦੇ ਨਾਲ ਕੌਰ ਲਾ ਕੇ ਨੰਗੇਜ਼ਪੁਣਾ ਦਿਖਾਵਾਂ, ਡਬਲ ਮੀਨਿੰਗ ਗੱਲਾਂ ਸੋਸ਼ਲ ਮੀਡੀਆ ਤੇ ਕਰਾਂ, ਲੋਕਾਂ ਨੂੰ ਇੱਕ ਅਜਿਹੀ ਸੇਧ ਦੇਵਾਂ, ਬਲਕਿ ਸਾਨੂੰ ਜੇ ਜ਼ਰੂਰੀ ਨਹੀਂ ਲੋਕ ਸਾਰੀਆਂ ਘਟੀਆ ਚੀਜ਼ਾਂ ਹੀ ਦੇਖਦੇ, ਚੰਗੀਆਂ ਚੀਜ਼ਾਂ ਵੀ ਦੇਖਦੇ ਆ।
ਤੁਸੀਂ ਕਿੰਨੇ ਕਨੇ
ਜੇ ਅਸੀਂ ਚੰਗੀਆਂ ਚੀਜ਼ਾਂ ਦਿਖਾਵਾਂਗੇ ਤਾਂ ਹੀ ਦੇਖਣਗੇ ਨਾ ਲੋਕ। ਜੇ ਲੋਕਾਂ ਨੂੰ ਅਸੀਂ ਗਾਂਧੀ ਦਿਖਾਣਾ, ਫਿਰ ਲੋਕ ਗਾਂਧੀ ਦੇਖਣਗੇ, ਗਾਂਧੀ ਪਰੋਸਿਆ ਜਾਊਗਾ।
ਕਿਆ ਧਰਤੀ ਤੇ ਇਕੱਲੀ ਕਮਲ ਕੌਰ ਹੀ ਦਿਖਾ ਰਹੀ ਹੈ? ਮੈਂ ਜਨਰਲ ਗੱਲ ਕਰਦਾ, ਇਹ ਤਾਂ ਲੋਕਾਂ ਦਾ ਨਜ਼ਰੀਆ, ਲੋਕਾਂ ਦਾ ਨਜ਼ਰੀਆ ਹੈ।
ਮੈਂ ਉਹੀ ਕਹਿ ਰਹੀ ਹਾਂ, ਮੈਂ ਉਹੀ ਕਹਿ ਰਹੀ ਹਾਂ ਕਿ ਸਾਰੀਆਂ ਕੁੜੀਆਂ ਨੂੰ।
ਅੱਜ ਦੀ ਡੇਟ ਦੇ ਵਿੱਚ ਤੁਸੀਂ ਸਿਰਫ ਇਹ ਕਹਿ ਰਹੇ ਕਿ ਕਮਲ ਕੌਰ ਆ, ਕਿੰਨੀਆਂ ਕੌਰ ਕਰਕੇ ਤੁਸੀਂ 3v2 'ਚ ਚਲੇ ਜਾਓ। ਤੁਸੀਂ ਜਿੰਨੇ ਚੰਡੀਗੜ੍ਹ ਦੇ ਹੋਟਲਸ ਨੇ ਨਾ, ਮੋਸਟਲੀ ਜਿਹੜੇ ਹੈਗੇ, ਇਹਨਾਂ ਦਾ ਡਾਟਾ ਕੱਢ ਲਓ, ਉੱਥੇ ਦੇਖੋ ਕੌਣ ਕੌਣ ਆ।
ਫਿਰ ਮੈਂ ਉਹੀ ਕਹਿ ਰਹੀ ਕਿ ਤੁਸੀਂ ਇਸ ਲਈ ਕੁਛ ਕਰੋਗੇ ਫਿਰ?
ਇਸ ਕਰਕੇ ਇਹ ਸਿਰਫ ਨਾ ਇਹ ਨਾ ਲੋਕ ਜਿਹੜੇ ਸਿਰਫ ਸੋਸ਼ਲ ਮੀਡੀਆ 'ਤੇ ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਸਤੇ, ਪਤਾ ਨਹੀਂ ਕਿੰਨਾ ਕਿਹਨਾਂ ਨੂੰ ਸਿੱਖੀ ਨਾਲ ਪਿਆਰ ਹੈ। ਜਿੰਨੇ ਕੁ ਲੋਕ ਕਮਲ ਕੌਰ ਦੇ ਫੈਨ ਫੋਲੋਵਰ ਹੈ, ਇੰਨੇ ਕੁ ਤਾਂ ਅੱਜ ਦੀ ਡੇਟ 'ਤੇ ਸਿੱਖੀ ਨੂੰ ਪਿਆਰ ਕਰਨ ਵਾਲੇ ਨਹੀਂ ਰਹੇ ਹੈਗੇ।
ਅੱਜ ਅੱਧਾ Punjab ਜਿਹੜਾ ਹੈਗਾ ਸਿੱਖੀ ਤੋਂ ਟੁੱਟ ਗਿਆ ਹੈਗਾ। ਅੱਜ ਕਿਆ ਸਿੱਖੀ ਇਜਾਜ਼ਤ ਦਿੰਦੀ ਹੈ ਕਿ ਤੁਸੀਂ ਸ਼ਰਾਬਾਂ ਪੀਓ? ਕਿਆ ਸਿੱਖੀ ਇਜਾਜ਼ਤ ਦਿੰਦੀ ਹੈ? ਨਹੀਂ ਦਿੰਦੀ। ਸਿੱਖੀ ਦੇ ਵਿੱਚ ਤੁਹਾਨੂੰ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖਣਾ ਚਾਹੁੰਦੇ ਨੇ ਵੀ ਉਹ ਅਜਿਹੀ ਅਸ਼ਲੀਲਤਾ ਨਾ ਦੇਖਣ, ਕਿਉਂਕਿ ਇਹ ਸਟੇਟ ਦਾ ਪਲੇਟਫਾਰਮ ਨਹੀਂ ਹੈਗਾ, ਇਹ ਇੰਟਰਨੈਸ਼ਨਲ ਇੱਕ ਪਲੇਟਫਾਰਮ ਹੈ। ਤੁਸੀਂ ਤੇ ਵਾਈਂਡ ਅਪ ਕਰ ਲਓ ਉਹਨੂੰ। ਆਪਣੇ ਬੱਚਿਆਂ ਨੂੰ ਇਸ ਇੰਸਟਾਗ੍ਰਾਮ ਸਕੂਲ 'ਚ ਤਾਂ ਪੜ੍ਹਾਇਆ ਨਹੀਂ ਜਾਂਦਾ, ਨਾ ਉਹ ਕਿਸੇ ਇੰਜੀਨੀਅਰਿੰਗ 'ਚ ਪੜ੍ਹਾਇਆ ਜਾਂਦਾ ਵੀ ਸਾਨੂੰ ਉੱਥੇ ਨੀਡ ਹੈ। ਸਾਨੂੰ ਗੂਗਲ
ਕਰੋਨਾ ਨੇ ਇੱਕ ਚੀਜ਼ ਤਾਂ ਕਰਤੀ ਨਾ।
ਉਹ ਤਾਂ ਦੋਨਾਂ ਗੱਲ, ਸੋਸ਼ਲ ਮੀਡੀਆ ਨੇ ਕਰੋਨਾ ਤੇ ਸਾਨੂੰ ਜ਼ੂਮ ਦੀ ਨੀਡ ਪਈ ਹੈ। ਸਕੂਲਾਂ 'ਚ ਬੱਚਿਆਂ ਨੂੰ, ਟੀਚਰਸ ਨੂੰ ਕਿਆ ਹੁੰਦਾ ਸੀ, ਆਪਣੀ ਕਲਾਸ ਲੈਣੀਆਂ ਹੁੰਦੀਆਂ ਸੀ। ਅੱਜ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਆਨਲਾਈਨ ਕਲਾਸਿਸ ਲੈਂਦੇ ਨੇ, ਬੜੇ ਨੇ ਹੈਗੇ, ਠੀਕ ਹੈ, ਬੜੀ ਬੜੇ ਇੰਸਟੀਟਿਊਟਸ ਚੱਲਦੇ ਨੇ। ਅੱਜ ਆਨਲਾਈਨ ਜਿਹੜਾ ਹੈਗਾ ਘਰੇ ਬੈਠ ਕੇ ਬੱਚੇ ਆਪਣੀ ਜੌਬ ਕਰ ਰਹੇ ਨੇ। ਲੇਕਿਨ ਇੰਸਟਾਗ੍ਰਾਮ ਦਾ ਕਿਤੇ ਵੀ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾਂ ਕਿਸੇ ਧਾਰਮਿਕ ਸੰਸਥਾ ਦੇ ਵਿੱਚ ਕਿਤੇ ਕੋਈ ਨੀਡ ਨਹੀਂ ਹੈ, ਸਿਰਫ ਯੂਜ਼ ਤੇ ਹੈ। ਇੱਕ ਧਾਰਮਿਕ ਸ਼ਖਸੀਅਤ ਹੈ, ਉਹ ਵੀ ਇੰਸਟਾਗ੍ਰਾਮ ਤੇ ਬੈਠਾ ਹੈ। ਇੱਕ ਲੱਚਰਤਾ ਫੈਲਾਉਣ ਵਾਲਾ ਵੀ ਉੱਥੇ ਬੈਠਾ ਹੈ, ਇੱਕ ਕੋਈ ਪ੍ਰੋਡਕਟ ਸੇਲ ਕਰਨ ਵਾਲਾ ਵੀ ਉੱਥੇ ਬੈਠਾ ਹੈ, ਇੱਕ ਉਹਨਾਂ ਸਾਰੀਆਂ ਚੀਜ਼ਾਂ ਤੋਂ ਵਿਊ ਲੈਣ ਵਾਲਾ ਆਲਰੇਡੀ ਅਜਿਹੇ ਚੈਨਲ ਵੀ ਉਹਦੇ ਤੇ ਬੈਠੇ ਆ। ਡਿਪੈਂਡ ਕਰਦਾ ਕਿ ਤੁਹਾਡੇ ਅੰਦਰ ਤੁਹਾਡੀ ਕੀ ਭਾਵਨਾ ਦੇਖਣ ਦੀ। ਜੇ ਬੰਦੇ ਦੇ ਅੰਦਰ ਭਾਵਨਾ ਆਪਣਾ ਚੰਗਾ ਦੇਖਣ ਦੀ ਆ, ਉਹ ਚੰਗੀ ਚੀਜ਼ ਸਰਚ ਕਰੂਗਾ। ਅਗਰ ਮਾੜੀ ਚੀਜ਼ ਦੀ ਭਾਵਨਾ ਤਾਂ ਉਹ ਮਾੜੀ ਹੀ ਸਰਚ ਕਰੂਗਾ। ਇਹ ਨਹੀਂ ਹੈ ਕਿ ਤੁਸੀਂ ਸਰਚ On Air ਕਰ ਰਹੇ ਹੋ, ਸਰਚ On Air ਕਰ ਰਹੇ ਹੋ, ਉੱਥੇ ਹਰਜੀਤ ਸਿੰਘ ਤਾਂ ਨਹੀਂ ਦਿਖੇਗਾ, On Air ਹੀ ਦਿਖੇਗਾ। On Air ਦੇ ਨਾਮ ਤੋਂ ਕਿੰਨੇ ਚੈਨਲਸ ਨੇ ਉਹ ਦਿਖਦੇ ਨੇ। ਲੋਕ ਕਿਸੇ ਦੇ ਕੋਲ ਪਹਿਲਾਂ ਕਲਿੱਪ ਦੇਖਦੇ ਨੇ, ਇੱਕ ਦੂਜੇ ਨਾਲ ਗੱਲ ਕਰਦੇ ਨੇ ਵੀ ਯਾਰ ਫਲਾਣੀ ਲੜਕੀ ਨੇ ਇੱਦਾਂ ਦਾ ਵੀਡੀਓ ਬਣਾਈ ਵੀ ਆ, ਤੈਂ ਦੇਖੀ ਆ? ਲੋਕ ਇੱਦਾਂ ਪਹਿਲਾਂ ਟਾਕ ਕਰਦੇ ਨੇ, ਫਿਰ ਉਹਨੂੰ ਸਰਚ ਕਰਦੇ ਨੇ। ਫਿਰ ਜਦੋਂ ਇੱਕ ਨੂੰ ਸਰਚ ਕਰਦੇ ਨੇ, ਫਿਰ ਉਹਦੀਆਂ ਸਾਰੀਆਂ ਰੀਲਸ ਜਦੋਂ ਇੱਕ ਦੇਖ ਲੈਂਦੇ, ਫਿਰ ਉਹ ਆਪਣੇ ਆਪ ਆਉਂਦੀਆਂ ਨੇ। ਜਦ ਕਿ ਤੁਸੀਂ ਮੈਂ ਆਪਣਾ ਲੋਕ ਬੱਚਿਆਂ ਦਾ ਨਾਮ ਲੈਂਦੇ ਨੇ। ਇੱਥੇ ਤੁਹਾਨੂੰ ਮੈਂ ਕਹਾਂਗਾ ਤੁਹਾਡਾ ਔਨ ਕੈਮਰਾ ਹੈਗਾ, ਇਹ ਮੇਰਾ ਇੰਸਟਾਗ੍ਰਾਮ ਹੈ, ਮੈਂ ਵੀ ਇੰਸਟਾਗ੍ਰਾਮ ਯੂਜ਼ ਕਰ ਰਿਹਾ ਹੈਗਾ, ਠੀਕ ਹੈ। ਤੁਸੀਂ ਇੱਥੇ ਡੈਸ਼ਬੋਰਡ 'ਚ ਚਲੇ ਜਾਓ, 4,71,000 ਬੰਦਾ ਡੈਸ਼ਬੋਰਡ 'ਚ ਬੈਠਾ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਏਜ ਕਿੰਨੀ ਵਾਲੇ ਬੈਠੇ ਆ, ਠੀਕ ਹੈ। ਇੱਥੇ ਤੁਹਾਡੇ ਕੋਲ ਕੀ ਆ ਕਿ ਜਿੰਨੇ ਬੰਦੇ ਬੈਠੇ ਨੇ ਸਾਰੇ ਦੇ ਸਾਰੇ ਮੈਚੁਰ ਨੇ। 18 ਸਾਲ ਤੇ ਘੱਟ ਦਾ ਕੋਈ ਏਜ ਵਾਲਾ ਇੰਸਟਾਗ੍ਰਾਮ ਤੇ ਨਹੀਂ ਮੈਨੂੰ ਦੇਖ ਰਿਹਾ। ਹੁਣ ਇੱਥੇ ਮੈਂ ਕਹਾਂ ਕਿ ਮੈਂ ਤਾਂ ਹਰਜੀਤ ਸਿੰਘ ਕਰਕੇ ਬੱਚੇ ਖਰਾਬ ਹੋ ਰਹੇ ਨੇ, ਇਹ ਸਿਰਫ ਝੂਠ ਬੋਲਦੇ ਨੇ ਲੋਕ। ਬੱਚਿਆਂ ਦੇ ਕੋਲ ਜਦੋਂ ਮੋਬਾਈਲ ਦਊਗਾ ਤਾਂ ਪੇਰੈਂਟਸ ਦਊਗਾ, ਪੇਰੈਂਟਸ ਆਪਣੇ ਬੱਚਿਆਂ ਨੂੰ ਕੰਟਰੋਲ 'ਚ ਨਹੀਂ ਕਰ ਪਾ ਰਹੇ। ਕਮਲ ਕੌਰ ਤਾਂ ਉਹਨਾਂ ਦੀ ਕੁਛ ਲੱਗਦੀ ਉਹ ਨਹੀਂ ਹੈਗੀ।
ਇੱਥੇ ਤੁਸੀਂ ਮਾਪਿਆਂ ਨੂੰ ਫਿਰ ਦੋਸ਼ ਦਿੰਦੇ।
ਮਾਪਿਆਂ ਨੂੰ ਹੀ ਕਹਾਂਗਾ, ਅਗਰ ਤੁਸੀਂ ਆਪਣੇ ਬੱਚਿਆਂ ਨੂੰ, ਮੈਂ ਐਡਵਾਈਸ ਕਰਦਾ, ਅਗਰ ਤੁਹਾਨੂੰ ਲੱਗਦਾ ਜਿਹੜੇ ਵੀ ਲੋਕ ਬੜਾ ਮੈਨੂੰ ਮੰਦਾ ਚੰਗਾ ਬੋਲਦੇ ਨੇ, ਹੋਰ ਸਮਾਜ ਵਿੱਚ ਗੰਦ ਦੇਖੀ ਵੀ ਜਾਂਦੇ ਨੇ ਅਤੇ ਬੋਲੀ ਵੀ ਜਾਂਦੇ ਨੇ, ਉਹਨਾਂ ਨੂੰ ਇਹ ਕਹਾਂਗਾ ਤੁਸੀਂ ਆਪਣੇ ਬੱਚਿਆਂ ਨੂੰ ਇੰਸਟਾਗ੍ਰਾਮ 'ਤੇ ਦੂਰ ਰੱਖੋ।
ਹੂੰ ਹੂੰ ਹੂੰ
ਸਾਰੀ ਪ੍ਰੋਬਲਮ ਦਾ ਸੋਲਿਊਸ਼ਨ ਹੈ, ਇੱਕ ਸਟੇਟ ਨੂੰ ਥੋੜ੍ਹੀ ਆ।
ਹੂੰ
ਅੱਜ ਤੁਸੀਂ Punjab ਦੀਆਂ ਲੜਕੀਆਂ ਬਾਰੇ ਤੁਸੀਂ ਸ਼ੋਰ ਮਚਾ ਲਿਆ, ਹਰਿਆਣਾ 'ਚ ਕੌਣ ਕਹੂਗਾ, ਦਿੱਲੀ 'ਚ ਕੌਣ ਕਹੂਗਾ, ਯੂਪੀ ਦੇ ਵਿੱਚ ਇੰਨੇ ਕੁ ਮੰਨ ਲਓ ਲੋਕ ਵੀਡੀਓਸ ਬਣਾ।
ਹੂੰ। ਦਿੱਲੀ ਦੇ ਵਿੱਚ ਇੱਕ ਕੁੜੀ ਦੀ ਕੁੱਟਮਾਰ ਕੀਤੀ ਗਈ ਇਸੇ ਮਾਮਲੇ ਨੂੰ ਲੈ ਕੇ।
ਦੇਖੋ ਕਾਰਨ ਕਿਆ, ਇਹ ਕੀ ਆ, ਆਹੀ ਗੱਲ ਆ ਗਈ ਨਾ। ਇਹ ਲੋਕ ਵਾਇਲੈਂਸ ਫੈਲਾ ਰਹੇ ਨੇ, ਬਦਮਾਸ਼ੀ ਫੈਲਾ ਰਹੇ ਨੇ, ਇੱਕ ਨੂੰ ਕਹਿ ਤਾ ਦੂਸਰੇ ਨੂੰ ਥ੍ਰੈਟ ਦੇ ਤਾ, ਕਿਉਂਕਿ ਹਰ ਕੈਟਾਗਰੀ ਦੇ ਲੋਕ ਸਮਾਜ ਵਿੱਚ ਰਹਿੰਦੇ ਨੇ, ਕਹਿਣ ਹਰ ਸੋਚ ਦੇ ਲੋਕ ਰਹਿੰਦੇ ਨੇ।
ਹੂੰ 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 ਹੂੰ
ਜਦੋਂ ਇੱਕ ਨੂੰ ਆ ਗਿਆ ਤਾਂ ਦੂਸਰੇ ਨੂੰ ਮਾਰਿਆ, ਕੱਲ੍ਹ ਨੂੰ ਫਿਰ ਤਾਂ ਕੁੜੀਆਂ ਨੂੰ ਮਾਰਨ ਲੱਗ ਜਾਣਗੇ ਲੋਕ।
ਹੂੰ
ਕੁੜੀਆਂ ਹੀ ਕਿਉਂ, ਨਗੇਜ਼ ਇਕੱਲਾ ਕੁੜੀਆਂ ਦਾ ਹੀ ਹੁੰਦਾ ਕਿਆ, ਬੰਦਿਆਂ ਦਾ ਨਗੇਜ਼ ਨਹੀਂ ਹੈਗਾ?
ਹੂੰ ਹੂੰ
ਸੋ ਇਸ ਗੱਲ ਕਰਕੇ ਕਿੰਨੇ ਨੇ ਜਿਹੜੇ ਅੱਜ ਮੰਨ ਲਓ ਜੈਂਡਰ ਹੀ ਚੇਂਜ ਕਰ ਗਏ ਨੇ ਲੋਕ, ਠੀਕ ਨਹੀਂ। ਇਹ ਸਾਰਾ ਜਿਹੜਾ ਯੁੱਗ ਆ ਨਾ ਜਿਹੜਾ ਹੁਣ, ਇਹ ਇੱਕ ਨਵੀਂ ਦੁਨੀਆ ਇੱਕ ਹੋਰ ਆ ਰਹੀ ਹੈ, ਜਿਹਦੇ ਵਿੱਚ ਸਾਨੂੰ ਆਪਣੇ ਆਪ ਨੂੰ ਪ੍ਰਪੇਅਰ ਹੋਣ ਦੀ ਲੋੜ ਹੈ।
ਹੂੰ ਹੂੰ
ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਉਹਨਾਂ ਤੋਂ ਦੂਰ ਰੱਖ ਸਕਦੇ ਹਾਂ ਬਿਨਾਂ ਸਮਾਜ ਵਿੱਚ ਝਗੜਾ ਕਰਕੇ, ਸਾਨੂੰ ਉਹਦਾ ਮੰਥਨ ਕਰਨੀ। ਅਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਗੱਲ ਕਹਿ ਦੇਣ ਵੀ ਭਾਈ ਜਿਹੜੇ ਵੀ ਬੰਦੇ ਆਪਣੇ ਉਹ ਚਲਾ ਰਹੇ ਨੇ ਇੰਸਟਾਗ੍ਰਾਮ, ਉਹ ਇਹਨਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਦੂਰ ਰੱਖੋ, ਕਿਉਂਕਿ ਨਾ ਤਾਂ ਕਿਸੇ ਧਰਮ ਦਾ ਇੰਸਟਾਗ੍ਰਾਮ ਹੈ, ਨਾ ਕਿਸੇ ਸਟੇਟ ਦਾ ਇੰਸਟਾਗ੍ਰਾਮ ਹੈ, ਨਾ ਇੰਡੀਆ ਦਾ।
ਹੂੰ ਹੂੰ
ਇਹ ਤਾਂ ਇੰਟਰਨੈਸ਼ਨਲ ਲੈਵਲ 'ਤੇ, ਗਲੋਬਲ ਲੈਵਲ ਦੀਆਂ ਪ੍ਰੋਬਲਮਸ ਨੇ।
ਹੂੰ।
ਉਹਨਾਂ 'ਤੇ ਸਾਨੂੰ ਆਪਣੇ ਆਪ ਨੂੰ ਦੂਰ ਰੱਖ ਕੇ ਹੀ ਬਚਿਆ ਜਾ ਸਕਦਾ।
ਕੀ ਧਰਮ ਨਾਲ ਜੋ ਲੋਕ ਜੁੜੇ ਹੋਏ ਨੇ, ਚਾਹੇ ਕੀਰਤਨ ਕਰਦੇ ਨੇ, ਗ੍ਰੰਥੀ ਨੇ, ਪ੍ਰਚਾਰਕ ਨੇ, ਉਹਨਾਂ ਦੇ ਕੋਲ ਫੋਨ ਹੋਣਾ ਜਾਂ ਫੋਨ ਤਾਂ ਹੋਣਾ ਚਲੋ ਦੂਜੀ ਗੱਲ ਆ, ਫੋਨ ਤਾਂ ਹਰ ਇੱਕ ਕੋਲ ਅੱਜ ਕੱਲ੍ਹ ਸਾਡੀ ਰੂਟੀਨ ਦਾ ਹਿੱਸਾ ਬਣ ਗਿਆ, ਪਰ ਕੀ ਉਹਨਾਂ ਨੂੰ ਇਹਨਾਂ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਤੇ ਹੋਣਾ ਚਾਹੀਦਾ?
ਜੀ। ਦੇਖੋ, ਸਮੇਂ ਦੀ ਟੈਕਨੋਲੋਜੀ ਨੂੰ, ਸਮੇਂ ਦੀ ਆਈਡੀਓਲੋਜੀ ਨੂੰ ਉਹਨੂੰ ਵਰਤ ਲੈਣਾ ਕੋਈ ਮਾੜੀ ਗੱਲ ਨਹੀਂ, ਲੇਕਿਨ ਤੁਸੀਂ ਕਿਸ ਭਾਵਨਾ ਦੇ ਨਾਲ, ਕਿਸ ਵਿਜ਼ਨ ਦੇ ਨਾਲ ਵਰਤ ਰਹੇ ਹੋ, ਇਹਦੇ 'ਤੇ ਡਿਪੈਂਡ ਕਰਦਾ।
ਹੂੰ ਹੂੰ ਹੂੰ
ਅੱਛੀਆਂ ਚੀਜ਼ਾਂ ਵੀ ਸਾਨੂੰ ਇੰਸਟਾਗ੍ਰਾਮ 'ਤੇ ਮਿਲਦੀਆਂ ਨੇ, ਅੱਛੇ ਵਿਚਾਰ ਵੀ ਸੁਣਨ ਨੂੰ ਮਿਲਦੇ ਨੇ, ਕਥਾ ਮਿਲਦੀ ਆ, ਕੀਰਤਨ ਮਿਲਦਾ।
ਹੂੰ ਹੂੰ
ਕਿੰਨੇ ਵੱਡੇ ਵੱਡੇ ਮਹਾਮੰਡਲੇਸ਼ਵਰ ਆ ਜਿਨ੍ਹਾਂ ਨੂੰ ਅਸੀਂ ਕਦੇ ਜੀਵਨ ਦੇ ਵਿੱਚ ਜਾ ਕੇ ਦਰਸ਼ਨ ਨਹੀਂ ਕਰ ਪਾਉਂਦੇ, ਅਸੀਂ ਇੰਸਟਾਗ੍ਰਾਮ ਦੇ ਜ਼ਰੀਏ ਅੱਛੇ ਕਲਿੱਪ ਵੀ ਅਸੀਂ ਦੇਖ ਸਕਦੇ ਹਾਂ।
ਹੂੰ ਹੂੰ ਹੂੰ
ਡਿਪੈਂਡ ਤੁਹਾਡੀ ਸਰਚਿੰਗ ਹੈ, ਤੁਹਾਡੇ ਮਾਈਂਡ ਵਿੱਚ ਕੀ ਸਰਚ ਚੱਲ ਰਿਹਾ, ਉਹੀ ਸਰਚਿੰਗ ਤੁਹਾਡੇ ਉਂਗਲਾਂ 'ਤੇ ਆ ਜਾਂਦੀ ਆ।
ਹੂੰ ਹੂੰ। ਕੀ ਤੁਹਾਡੇ ਫੋਨ ਦੀ ਸਰਚਿੰਗ 'ਚ ਕੀ ਚੱਲਦਾ?
ਮੇਰੇ ਸਰਚ ਤੁਸੀਂ ਚੈੱਕ ਕਰ ਸਕਦੇ ਹੋ, ਲਓ ਦੇਖ ਲਓ।
ਕਰਿਓ ਜ਼ਰਾ, ਆਪਾਂ ਵੀ ਦੇਖ ਲਈਏ ਕਿ ਹਰਜੀਤ ਸਿੰਘ ਜੀ, ਬਾਬਾ ਹਰਜੀਤ ਸਿੰਘ ਜੀ ਦੀ ਸਰਚਿੰਗ ਦੇ ਵਿੱਚ ਕੀ ਚੱਲਦਾ, ਇਹ ਵੀ ਦੇਖ ਲੈਂਦੇ ਹਾਂ ਕਿ ਉਹ ਕੀ ਸਰਚ ਕਰਦੇ ਨੇ।
ਹਰਜੀਤ ਸਿੰਘ,
ਜ਼ਰੂਰ ਸਰਚਿੰਗ ਇੱਧਰ ਆਉਂਦੀ ਹੈ।
ਇਹ ਪੁੱਤ ਸਰਚਿੰਗ ਹੀ ਆ ਸਾਰੀ। ਲਓ
ਵੀਡੀਓਜ਼ ਦੇ ਵਿੱਚ ਸਰਚਿੰਗ ਹੁੰਦੀ ਹੈ, ਵੀਡੀਓਜ਼ ਉਹੀ ਸ਼ੋ ਹੁੰਦੀਆਂ ਨੇ ਸਰਚਿੰਗ ਦੇ ਵਿੱਚ।
ਹਾਂ, ਇਹ ਵੀਡੀਓਸ ਨਹੀਂ ਸ਼ੋ ਹੁੰਦੀਆਂ। ਇਹ ਤਾਂ ਤੁਹਾਨੂੰ ਇੱਥੇ ਹਾਂਜੀ,
ਇਹ ਸਨਾਤਨ ਉਹੀ ਦੇਖੋ ਦੇਖੋ, ਜੇ ਤੁਹਾਡਾ ਮਾਈਂਡ ਸਨਾਤਨ ਦੇ ਵੱਲ ਲੱਗਾ ਹੋਇਆ, ਜੇ ਤੁਸੀਂ ਸਨਾਤਨ ਦੀ ਗੱਲ ਕਰਦੇ ਹੋ, ਇਹਦੇ ਵਿੱਚ ਸਨਾਤਨ ਦੀਆਂ ਵੀਡੀਓਜ਼ ਵੀ ਆ ਰਹੀਆਂ ਨੇ ਨਾ। ਸਰਚਿੰਗ ਉਹੀ ਤੁਸੀਂ ਪਹਿਲਾਂ ਹੀ ਕਹਿ ਚੁੱਕੇ ਹੋ।
ਇਹ ਤੇ ਪੁੱਤ ਪਾਰਟ ਕੀ ਹੈ, ਸਰਚਿੰਗ ਇਹ ਨਹੀਂ ਹੈਗੀ, ਸਰਚਿੰਗ ਆ ਕਿ ਤੁਸੀਂ ਇੱਥੇ ਜਾ ਕੇ ਸਰਚ ਕੀ ਕੀਤਾ ਹੋਇਆ, ਉਹ ਜੋ ਤੁਸੀਂ ਉੱਪਰ ਨਾਮ ਸਰਚ ਕੀਤੇ ਹੋਏ ਨੇ ਉਹੀ ਵੀਡੀਓਸ ਨੀਚੇ ਆਉਣਗੀਆਂ।
ਉਹਦੇ ਨਾਲ ਵੀਡੀਓਜ਼ ਉਹ ਆਉਣਗੀਆਂ। ਹੂੰ ਹੂੰ ਹੂੰ
ਜੇ ਤੁਸੀਂ ਕਿਸੇ ਸਾਧੂ ਨੂੰ ਇੱਕ ਨੂੰ ਸਰਚ ਕੀਤਾ, ਤੁਹਾਨੂੰ ਮਲਟੀਪਲ ਆਪਸ਼ਨ ਸਾਧੂਆਂ ਦੀ ਆ ਜਾਏਗੀ।
ਹੂੰ ਹੂੰ
ਅਗਰ ਤੁਸੀਂ ਕਿਸੇ ਨੰਗੇਜ ਪੁਣੇ ਵਾਲੇ ਨੂੰ ਤੁਸੀਂ ਸਰਚ ਕੀਤਾ, ਉਹਦੇ ਕੰਟੈਂਟ ਨੂੰ ਹੈਸ਼ਟੈਗ ਲੱਗੇ ਵੀ ਹੁੰਦੇ ਨਾ ਸਾਰੇ, ਉਹ ਚੱਕ ਕੇ ਉਸੇ ਨੂੰ ਅੱਗੇ ਕਰ ਦਿੰਦਾ।
ਹੂੰ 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 ਚਲੋ ਇੱਕ ਸਵਾਲ ਆਖਰੀ ਕਰ ਲੈਂਦੇ ਹਾਂ। ਤੁਸੀਂ ਇੱਥੇ ਰਹਿੰਦੇ ਹੋ, ਇੱਕ ਸੁਸਾਇਟੀ ਆ, ਘਰ ਤੁਹਾਡੇ ਬਹੁਤ ਨੇੜੇ ਨੇ, ਲੋਕ ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਦੇਖਦੇ ਹੋਣਗੇ, ਲੋਕ ਜਿਹੜੇ ਤੁਹਾਨੂੰ ਗਾਲਾਂ ਕੱਢਦੇ ਆ ਉਹ ਵੀ, ਜਿਹੜੇ ਤੁਹਾਡੇ ਗੁਆਂਢੀ ਨੇ, ਆਂਢ ਗੁਆਂਢ ਵਾਲੇ, ਉਹ ਵੀ ਦੇਖਦੇ ਹੋਣਗੇ। ਕਦੇ ਕਿਸੇ ਨੇ ਕਿਹਾ ਨਹੀਂ ਕਿ ਹਰਜੀਤ ਸਿੰਘ ਕਿਹੜੇ ਕੰਮ ਦੇ ਵਿੱਚ ਪੈ ਗਿਆ, ਲੋਕ ਤਾਂ ਤੈਨੂੰ ਲਾਹਨਤਾਂ ਪਾਉਂਦੇ ਆ?
ਮੇਰਾ ਪੜੋਸ ਜਿਹੜਾ ਇਹ ਮੇਰਾ ਸੈਕਟਰ ਹੈ, ਮੇਰਾ ਘਰ ਹੈ,
ਹੂੰ
ਮੇਰੇ ਆਪਣੇ ਮੂੰਹ ਕੀ ਕਹਿਣਾ, ਕਿਤੇ ਜੇ ਤੁਹਾਡੇ ਪਾਸ ਸਮਾਂ ਹੋਏ ਮੇਰੇ ਪੜੋਸੀ ਨੂੰ ਕਿਸੇ ਨੂੰ ਤੁਸੀਂ ਪੁੱਛੋ ਵੀ ਹਰਜੀਤ ਸਿੰਘ ਕਿਵੇਂ ਦਾ।
ਹੂੰ ਹੂੰ
ਅਰੇ ਹਰਜੀਤ ਸਿੰਘ ਨੇ ਇੱਥੇ ਬਾਣੇ ਵਾਲਿਆਂ ਦਾ ਜਿਹੜਾ ਸਤਿਕਾਰ ਕਿੰਨਾ ਕੁ ਵਧਾਇਆ।
ਹੂੰ
ਮੇਰੇ ਕੋਲ 200-200 300 ਉਰੇ ਨਿਹੰਗ ਸਿੰਘ ਆ ਕੇ ਰਹਿ ਕੇ ਗਿਆ, ਜਿਹੜੇ ਜਿੰਨੇ ਘਰ ਦਿਖਦੇ ਨੇ ਹਰ ਘਰ ਦੇ ਵਿੱਚ ਮੈਂ ਉਹਨਾਂ ਨੂੰ ਸੁਲਾਇਆ।
ਹੂੰ ਅੱਛਾ। ਹੂੰ
ਜਦ ਕਿ ਸਾਰੇ ਘਰ ਮੋਸਟਲੀ ਜਿਹੜੇ ਹੈਗੇ 99% ਹਿੰਦੂ ਫੈਮਲੀਆਂ ਨੇ, ਕੋਈ ਉੱਤਰਾਖੰਡ ਤੋਂ ਆ, ਕੋਈ ਹਿਮਾਚਲ ਤੋਂ ਆ, ਕੋਈ Punjab ਤੋਂ, ਅਲੱਗ-ਅਲੱਗ ਜਗ੍ਹਾ ਤੋਂ ਨੇ ਇਹ ਸਾਰੇ।
ਹੂੰ ਹੂੰ ਹੂੰ
ਮੈਂ ਕਿਸੇ ਦੇ ਅਜਿਹਾ ਘਰ ਨਹੀਂ ਜਿਹਦੇ ਘਰ ਨਿਹੰਗ ਸਿੰਘਾਂ ਨੂੰ ਨਾ ਸੁਲਾਇਆ ਹੋਵੇ ਪ੍ਰੋਗਰਾਮ ਦੇ ਤਹਿਤ।
ਹੂੰ ਅੱਛਾ।
ਜਦੋਂ ਅਜਿਹੇ ਕਾਰਜ ਹੋ ਜਾਂਦੇ, ਇੱਕ ਬੰਦਾ ਨਿਹੰਗ ਸਿੰਘ ਬਾਣੇ ਵਾਲਾ ਇੱਕ ਕੁੜੀ ਨੂੰ ਮਾਰ ਕੇ ਲਾਈਵ ਹੋ ਕੇ ਆਪਣੇ ਆਪ ਦੇ ਵਿੱਚ ਦਹਿਸ਼ਤ ਫੈਲਾਉਂਦਾ, ਤਾਂ ਇਹਨਾਂ ਘਰਾਂ ਦੇ ਵਿੱਚ ਅੱਜ ਮੈਂ ਤਾਂ ਸੁਲਾ ਸਕਦਾ ਕਿਉਂਕਿ ਮੇਰੇ 'ਤੇ ਟਰਸਟ ਹੈ ਇਹਨਾਂ ਨੂੰ ਵੀ ਇਹਦੇ ਕੋਲ ਕੌਣ ਆ, ਕਿ ਮੈਂ ਰਿਸਪੌਂਸੀਬਲ ਹੈ।
ਹੂੰ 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 ਹੂੰ
ਲੇਕਿਨ ਸੜਕ ਜਾਂਦਾ ਅੱਜ ਬੰਦਾ ਤੁਹਾਡੇ ਘਰ ਦੇ ਲਾਗੇ ਮੇਰੀ ਗੱਡੀ ਪੈਂਚਰ ਹੋ ਜਾਵੇ, ਮੇਰੇ ਨੀਲਾ ਬਾਣਾ ਪਾਇਆ ਵਾ ਹੋਵੇ, ਤੁਹਾਡੇ ਮਾਤਾ ਪਿਤਾ ਨੂੰ ਮੈਂ ਕਹਾਂ ਕਿ ਮੈਂ ਅੱਜ ਰਾਤ ਰਹਿਣਾ, ਤੁਸੀਂ ਮੈਨੂੰ ਰੱਖੋਗੇ?
ਹੂੰ ਹੂੰ ਹੂੰ
ਨਹੀਂ ਰੱਖੇਗਾ। ਜਦੋਂ ਅਜਿਹੀਆਂ ਵਾਰਦਾਤਾਂ ਹੁੰਦੀਆਂ ਨੇ, ਉਹਦੇ ਨਾਲ ਕੀ ਹੁੰਦਾ ਕਿ ਟੋਟਲ ਕਮਿਊਨਿਟੀ ਜਿਹੜੀ ਹੈਗੀ ਆ, ਜਿੱਥੇ ਸਾਰੇ ਜਿਹੜੇ ਬਾਣੇ ਵਾਲੇ ਨੇ, ਉਹਨਾਂ ਨੂੰ ਫਿਰ ਜਿਹੜਾ ਹੈਗਾ ਪ੍ਰੋਬਲਮਸ ਆਉਂਦੀ ਹੈ। ਹਰਜੀਤ ਸਿੰਘ ਨੇ ਇਸੇ ਗੱਲ ਕਰਕੇ ਆਵਾਜ਼ ਨੂੰ ਬੁਲੰਦ ਕਰ ਰਿਹਾ ਕਿ ਸਮਾਜ ਵਿੱਚ ਜਿਹੜੇ ਹੋਰ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਨੇ, ਸਿਰਫ ਇੱਕ ਜਥੇਬੰਦੀਆਂ ਮੰਨ ਲਓ ਬੋਲਿਆ, ਰਾਜਾ ਰਾਜ ਸਿੰਘ ਬੋਲਿਆ, ਜਿਹੜਾ ਵਰਖਲਾਫ ਆ ਕੇ ਬੁੱਧ ਕੇ ਬੋਲਿਆ, ਇੱਕ ਵੀ ਜਥੇਦਾਰ, ਮੇਰੇ ਘਰ ਸਾਰੇ ਹੀ ਆਏ ਹੋਏ ਨੇ ਦਲ, ਵਾਰੀ ਵਾਰੀ ਕੋਈ ਨਹੀਂ ਆਇਆ ਹੈਗਾ ਜਿਹੜਾ ਨਾ ਆਇਆ ਹੋਵੇ, ਸਾਰੇ ਸਾਧੂ ਸੰਤ ਆਉਂਦੇ ਰਹਿੰਦੇ ਨੇ।
ਹੂੰ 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 ਅੱਛਾ। ਹੂੰ
ਇੱਕ ਵੀ ਜਥੇਦਾਰ, ਬਾਕੀ ਜਿਹੜੀਆਂ ਕਹਿੰਦੀਆਂ ਕਹਾਉਂਦੀਆਂ ਜਿਹੜੀਆਂ ਐਕਚੁਅਲ 'ਚ ਸਾਡੀਆਂ ਜਥੇਬੰਦੀਆਂ, ਬੁੱਢਾ ਦਲ ਦੇ ਮੁਖੀ ਨੇ ਵਿਰੋਧ ਕੀਤਾ ਵੀ ਸਿੱਖਾਂ ਦਾ ਜਿਹੜਾ ਕਿਰਦਾਰ ਨਹੀਂ ਵੀ ਔਰਤਾਂ ਤੇ ਬੱਚਿਆਂ ਤੇ ਹੱਥ ਚੱਕੇ।
ਬਿਧੀ ਚੰਦੀਏ ਨਹੀਂ ਕਦੇ ਬੋਲੇ, ਬਕਾਲੀਏ ਨਹੀਂ ਬੋਲੇ, ਕਦੇ ਵੀ ਬਟਾਲੇ ਵਾਲੇ ਨਹੀਂ ਬੋਲੇ, ਟਕਸਾਲ ਨਹੀਂ ਬੋਲਿਆ, ਨਾਨਕ ਸੰਪਰਦਾ ਨਹੀਂ ਬੋਲੇ, ਸੰਤ ਸਮਾਜ ਨਹੀਂ ਬੋਲਿਆ, ਰਾੜਾ ਸਾਹਿਬ ਤੋਂ ਨਹੀਂ ਕੋਈ ਬੋਲਿਆ। ਕਿੰਨੀਆਂ ਸੰਪਰਦਾਵਾਂ ਨੇ, ਕੋਈ ਬੋਲਿਆ? ਕੋਈ ਨਹੀਂ ਬੋਲਿਆ। ਸੋ ਇਹ ਜਿਹੜਾ ਪਾਰਟ ਹੈ ਵੀ ਨਾ ਬੋਲਣਾ, ਇੱਕ ਬੰਦਾ ਉਹੀ ਆ ਕੇ ਇਹਦੇ 'ਚ ਬੋਲਿਆ, ਉਹ ਵੀ ਪਤਾ ਨਹੀਂ ਕਿਆ ਉਹਦਾ ਲਾਲਚ ਸੀ, ਮੈਨੂੰ ਤਾਂ ਸਮਝ ਨਹੀਂ ਲੱਗੀ ਹੈਗੀ ਕਿ ਜਿਹੜਾ ਬੋਲਿਆ।
ਹੁਣ ਵੀ ਯਕੀਨ ਨਹੀਂ ਹੋ ਰਿਹਾ ਕਿ ਉਹ ਬੋਲ ਸਕਦੀ ਸੀ।
ਦੇਖੋ ਕਾਰਨ ਕੀ ਆ ਕਿ ਜਦੋਂ ਬੰਦਾ ਕਿਸੇ ਦੇ ਔਰਤਾਂ ਦਾ ਸਹਾਰਾ ਲਿਆ, ਉਹਨੇ ਕਿਵੇਂ ਦੇ ਬਲੇਮ ਲਗਾਏ, ਕਿੰਨਾ ਕੁਛ ਪਿਛਲੇ ਲੰਮੇ ਸਮੇਂ ਤੋਂ ਬੋਲਦੇ ਆਏ ਨੇ। ਇਹ ਪਰਮੇਸ਼ਵਰ ਦੀ ਖੇਲ ਹੈ, ਉਹਨਾਂ ਨੂੰ ਸਮੱਤ ਬਖਸ਼ੀ, ਉਹਨਾਂ ਨੇ ਬੋਲਿਆ, ਮੈਨੂੰ ਹੌਸਲਾ ਬਖਸ਼ਿਆ, ਮੈਂ ਆਪ ਬੋਲਿਆ।
ਇੱਕ ਔਰਤ ਜਿਸ ਨੇ ਤੁਹਾਡੇ ਤੇ ਇਲਜ਼ਾਮ ਲਾਏ, ਜ਼ਬਰ ਜਨਾਹ ਦੇ ਇਲਜ਼ਾਮ ਵੀ ਤੁਹਾਡੇ ਤੇ ਲੱਗੇ ਹੋਏ ਆ, ਉਸਨੇ ਕਿਹਾ ਕਿ ਇੱਕ ਔਰਤ ਦੇ ਨਾਲ ਇੰਨਾ ਗਲਤ ਕਰਨ ਵਾਲਾ ਇੱਕ ਔਰਤ ਦੇ ਹੀ ਹੱਕ ਦੇ ਵਿੱਚ ਬੋਲ ਰਿਹਾ।
ਪੁੱਤ, ਤੁਹਾਡੇ ਕੋਲ ਰਾਈਟ ਹੈ ਇੱਕ, ਸੁਪਰੀਮ ਕੋਰਟ ਨੇ ਦਿੱਤਾ, ਤੁਸੀਂ ਆਪਣੇ ਨਾਲ ਦੇ ਕੈਮਰਾਮੈਨ ਵਾਲੇ ਤੇ ਅੱਜ ਇਲਜ਼ਾਮ ਲਾ ਸਕਦੇ ਆ, ਜਦ ਕਿ ਤੁਸੀਂ ਆਪਸ ਵਿੱਚ ਕਿਵੇਂ ਰਹਿ ਰਹੇ ਹੋ ਪਰਮੇਸ਼ਵਰ ਜਾਣਦਾ। ਅਗਰ ਤੁਸੀਂ ਉੱਤੇ ਇਲਜ਼ਾਮ ਲਗਾਤੇ, ਪੁਲਿਸ ਕੀ ਕਰੂਗੀ? ਤੁਹਾਡੀ ਸੁਣੇਗੀ ਨਾ, ਰਾਈਟ ਹੈ ਨਾ ਤੁਹਾਡੇ ਕੋਲ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ। ਉਹਨਾਂ ਨੇ ਕੀ ਕਰਨਾ ਹੈਗਾ, ਤੁਹਾਡੀ FIR ਦਰਜ ਕਰ ਲੈਣੀ ਆ। ਹੁਣ ਸੱਚ ਕੀ ਹੈ, ਝੂਠ ਕੀ ਹੈ, ਉਹ ਬਾਈ ਇਨਕੁਆਰੀ 'ਚ ਪਤਾ ਲੱਗੇਗਾ।
ਤੁਸੀਂ ਆਹਮਣੇ ਸਾਹਮਣੇ ਬੈਠੇ ਹੋ ਕਦੇ?
ਮੈਂ ਕਿਉਂ ਬੈਠਾ? ਮੇਰਾ ਲੈਵਲ ਮੈਂ ਥਾਣੇ ਦੇ ਵਿੱਚ ਕਈ ਵਾਰ ਬੈਠੇ ਆ, ਥਾਣੇ 'ਚ ਹੀ ਬੈਠੂੰਗਾ ਨਾ ਬੰਦਾ ਜਿੱਥੇ ਕੰਪਲੇਂਟ।
ਨਹੀਂ, ਲੈਵਲ ਦੀ ਗੱਲ ਨਹੀਂ, ਬਟ
ਇੱਕ ਵਾਰ ਥੋੜੀ, ਮੇਰੀ 6 ਮਹੀਨੇ ਇਨਕੁਆਰੀ ਚੱਲੀ ਆ। 6 ਮਹੀਨੇ ਦੀ ਇਨਕੁਆਰੀ ਤੋਂ ਬਾਅਦ ਬਕਾਇਦਾ ਉਹ ਪਰਚਾ ਜਿਹੜਾ ਪੁਲਿਸ ਨੇ ਕੈਂਸਲ ਕੀਤਾ ਹੈ। 21 ਚ ਆਪਣੇ ਉਹ ਰਿਪੋਰਟ ਕਰਦੇ ਨੇ, 6 ਮਹੀਨੇ ਬਾਅਦ ਉਹ ਪੁਲਿਸ ਨੂੰ ਪਾਰਟੀ ਬਣਾ ਕੇ ਪਰਚਾ ਕਰਾ ਲੈਂਦੇ ਨੇ। ਪਰਚਾ ਹੋ ਗਿਆ, ਬੰਦਾ ਮੀਡੀਆ 'ਚ ਉਦੋਂ ਆਉਂਦਾ ਜਦੋਂ ਪੁਲਿਸ ਸੁਣਵਾਈ ਨਾ ਕਰੇ। ਫਿਰ ਦੂਸਰਾ, ਪੁਲਿਸ ਨੇ ਤਾਂ ਪਰਚਾ ਕੈਂਸਲ ਕੀਤਾ ਹੈ, ਪੁਲਿਸ ਨੇ ਪਰਚਾ ਕੈਂਸਲ ਕਰਕੇ ਉਹ ਲੀਗਲ ਐਡਵਾਈਸ ਲੈ ਕੇ ਮਾਨਯੋਗ ਅਦਾਲਤ ਨੇ ਐਕਸੈਪਟ ਕਰ ਲਿਆ। ਹੁਣ ਪੁਲਿਸ ਨੂੰ ਉਸੇ ਚੀਜ਼ ਨੂੰ ਤੁਸੀਂ ਹਥਿਆਰ ਬਣਾ ਕੇ ਮੈਨੂੰ ਤੁਸੀਂ ਇਹ ਨਹੀਂ ਕਹਿ ਸਕਦੇ, ਤੁਸੀਂ ਇਲਜ਼ਾਮ ਲਾਇਆ, ਸਾਬਤ ਥੋੜ੍ਹੀ ਹੈ ਕਿਸੇ ਗੱਲ ਦਾ। ਮੈਂ ਉੱਥੇ ਤੇ ਬਕਾਇਦਾ ਜ਼ਮਾਨਤ ਨਹੀਂ ਕਰਵਾਈ, ਪਰਚਾ ਕੈਂਸਲ ਹੋਇਆ। ਸੋ ਇਸ ਗੱਲ ਕਰਕੇ ਇਹ ਲੋਕ 4 ਸਾਲ ਹੋ ਗਏ ਨੇ, ਚੌਥਾ ਸਾਲ ਚੱਲਦਾ, 25 ਚੱਲਦਾ, 4 ਸਾਲ ਤੋਂ ਸਿਰਫ ਮੀਡੀਆ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਦੁਸ਼ਮਣ ਨੇ ਜਿਨ੍ਹਾਂ ਤੇ ਪੈਸੇ ਲੈ ਕੇ ਵੀਡੀਓ ਬਣਾਈ ਜਾਂਦੇ ਨੇ। ਚੈਨਲ ਵਾਲਿਆਂ ਨੂੰ ਵਿਊ ਚਾਹੀਦੇ ਨੇ, ਉਹਨਾਂ ਨੂੰ ਚੈਨਲਾਂ ਦਾ ਵੀ ਇੱਕ ਮਿਆਰ ਹੁੰਦਾ, ਇੱਕ ਕਿਰਦਾਰ ਹੁੰਦਾ, ਜਰਨਲਿਸਟ ਦੀ ਇੱਕ ਲੈਂਗੁਏਜ ਹੁੰਦੀ ਹੈ। ਬਹੁਤ ਸਾਰੇ ਅਜਿਹੇ ਚੈਨਲ ਨੇ ਜਿਨ੍ਹਾਂ ਨੇ ਇਹੀ ਜਿਹੀ ਮਾੜੀ ਸ਼ਬਦਾਵਲੀ ਉਹਨਾਂ 'ਤੇ ਚਲਾ ਰਹੇ ਨੇ। ਕਿਸੇ ਦੇ ਪਰਿਵਾਰ ਬਾਰੇ ਤੁਸੀਂ ਨਹੀਂ ਬੋਲ ਸਕਦੇ, ਨਾ ਚਲਾ ਸਕਦੇ ਨੇ।
ਸਮਾਂ ਆ ਕੇ ਇਕੱਲੇ ਇਕੱਲੇ ਨੂੰ ਆਪਾਂ ਜ਼ਰੂਰ ਪੁੱਛਾਂਗੇ ਕਿ ਤੁਸੀਂ ਕੀ ਚਲਾਇਆ ਸੀ।
ਜੀ ਜ਼ਰੂਰ, ਤੁਸੀਂ ਜਵਾਬ ਜ਼ਰੂਰ ਦਿਓਗੇ ਜਿਨ੍ਹਾਂ ਨੇ ਤੁਹਾਡੇ ਤੁਹਾਡੇ ਖਿਲਾਫ।
Definitely, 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 definitely.
ਬਿਲਕੁਲ, ਇਹ ਸੀਗੇ ਬਾਬਾ ਹਰਜੀਤ ਸਿੰਘ ਰਸੂਲਪੁਰੀਆ। ਹਮੇਸ਼ਾ ਬੇਬਾਕ ਅਤੇ ਆਪਣੀ ਬੇਬਾਕੀ ਦੇ ਨਾਲ ਬਿਆਨਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ। ਹਮੇਸ਼ਾ ਹੀ ਜਦੋਂ ਵੀ ਇਹ ਗੱਲ ਕਰਦੇ ਨੇ, ਸੋਸ਼ਲ ਮੀਡੀਆ ਤੇ ਚਰਚਾ ਜ਼ਰੂਰ ਛਿੜਦੀ ਆ। ਬਾਕੀ ਜੋ ਗੱਲਾਂ ਇਹਨਾਂ ਦੇ ਨਾਲ ਹੋਈਆਂ, ਤੁਸੀਂ ਉਸ ਦੇ ਨਾਲ ਕਿੰਨੇ ਕੁ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।